ਬਾਕੀ ਪੋਲੀਟੀਕਲ ਬੰਦੇ, ਤੁਹਾਨੂੰ ਗਿਆਨ ਚੰਦ ਕਟਾਰੀਆ ਜੀ ਤੋਂ ਕੋਈ ਤਕਲੀਫ ਹੈ ਜੇ ਉਹ ਸਰਬਸੰਮਤੀ ਨਾਲ ਐਤਕੀ ਫੇਰ ਪ੍ਰਧਾਨ ਬਣਦੇ ਆ ਤਾਂ?
ਬਿਲਕੁਲ ਨਹੀਂ ਬਣਨ ਦੇਣਾ, ਬਿਲਕੁਲ ਨਹੀਂ ਬਣਨ ਦੇਣਾ।
ਹਾਂਜੀ, ਕਿਉਂ?
ਪਹਿਲੀ ਗੱਲ ਤਾਂ ਪਹਿਲੀ ਗੱਲ ਪਹਿਲੀ ਗੱਲ ਤਾਂ ਪਹਿਲੀ ਪਹਿਲੀ ਗੱਲ ਤਾਂ ਭਾਈ ਸਾਹਿਬ, ਉਹ ਆਪ ਹੀ ਵਿਡਰਾ ਕਰ ਗਏ ਸਟੇਜ ਤੇ ਹੀ ਮੀਟਿੰਗ ਦੇ ਵਿੱਚ ਪਰਸੋਂ।
ਕਿਉਂ, ਉਹਨਾਂ ਨੇ ਕੀ ਉਹਨਾਂ ਨੇ ਇਹੋ ਜਿਹਾ ਕਿਆ ਗੁਨਾਹ ਕਰਿਆ ਆਪਣੀ ਸਮਾਜ ਨੂੰ? ਹਾਂ ਹੂੰ ਹਾਂ ਉਹ ਹਰੇਕ ਕੋਈ ਕਰਦਾ ਹੁੰਦਾ ਹੈ।
ਉਹ ਇੱਕ ਮਿੰਟ, ਫਿਰ ਉਹ ਬਣੇ ਨਾ, ਫਿਰ ਉਹ ਇੱਕ ਮਿੰਟ, ਉਹ
ਸਾਰੇ
ਉਹ ਜੱਗਾ
ਇੱਕ
ਮੈਂਬਰ ਸਾਰੇ ਮੈਂਬਰ ਚਾਹੁੰਦੇ ਆ ਕਿ ਉਹ ਬਣੇ।
ਉਹ ਤਾਂ ਜੱਗ ਉਹ ਤਾਂ ਜੱਗਾ ਜੀ ਵੀ ਉਹ ਤਾਂ
ਬਿਲਕੁਲ ਨਹੀਂ ਚਾਹੁੰਦੇ, ਤੁਹਾਨੂੰ ਗਲਤਫਹਿਮੀ ਹੈ।
ਹਾਂਜੀ ਹਾਂ।
ਕੋਈ ਮੈਂਬਰ ਨਹੀਂ ਚਾਹੁੰਦਾ ਕਿ ਉਹ ਬਣੇ, ਕਿਉਂਕਿ ਉਹਦਾ ਕਾਰਜਕਾਲ ਬਿਲਕੁਲ ਸ਼ੂਨਯ ਰਿਹਾ।
ਹੂੰ ਹੂੰ
ਉਹਨੇ ਆਪ ਕਮਿਟ ਕੀਤਾ ਕਿ ਮੇਰੇ ਕੋਲ ਕਮੀਆਂ ਬਹੁਤ ਰਹੀਆਂ। ਪਰਸਨਲ ਧਰਮਸ਼ਾਲਾ ਉਹਨਾਂ ਦੀ, ਮਹਾਸੰਘ ਦੀ ਧਰਮਸ਼ਾਲਾ ਨਹੀਂ ਹੈ
ਪਰ ਨਹੀਂ
ਉਹ ਤਾਂ ਕਹਿ ਰਹੇ ਆ,
ਉਹਨਾਂ ਦਾ।
ਨਹੀਂ ਉਹ
ਫਿਰ
ਉਹਨਾਂ ਨੇ ਕਿਹਾ,
ਪਰਸਨਲ ਬਣਾਈ ਹੈ।
ਯਾਰ ਫਿਰ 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 ਕਿਉਂ ਜੇ ਸਵਾਲ ਕਰ ਰਹੇ ਹੋ ਤੁਸੀਂ?
ਉਹਨਾਂ ਨੇ ਕਿਹਾ
ਨਹੀਂ ਨਹੀਂ, ਉਹ ਉਹ ਚੱਕ ਤਾਂ ਮਹਾਸੰਘ ਨੂੰ ਰਹੇ ਹੈ ਨਾ, ਚਾਹੇ ਉਹ ਪਰਸਨਲ ਬਣਾ ਕੇ।
ਕੋਈ ਕੌਣ ਚੱਕ, ਕਿਸ ਤਰ੍ਹਾਂ ਕਿਸ ਤਰ੍ਹਾਂ ਚੱਕ ਰਿਹਾ ਹੈ? ਤੁਹਾਡੇ ਕਹਿਣ ਤੇ ਚੱਕਿਆ ਜਾਏਗਾ ਜਾਂ ਉਹਨਾਂ ਦਾ ਕੋਈ ਕਿਰਦਾਰ ਹੈ? ਉਹਨਾਂ ਦਾ ਕਿਰਦਾਰ ਸ਼ੂਨਯ ਹੈ। ਚੌਧਰੀ ਸਾਹਿਬ, ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਸੀਂ ਨਿਊਟਰਲ ਗੱਲ ਕਰੋ, ਜਿਹੜੀ ਗੱਲ ਤੁਹਾਨੂੰ ਦਿਖਦੀ ਹੈ। ਅਗਰ ਤੁਹਾਨੂੰ ਦਿਖਦਾ ਹੈ ਕਿ ਕ੍ਰਿਸ਼ਨ ਕੁਕਰੇਜਾ ਨੂੰ ਅਸੀਂ ਨਹੀਂ ਬਣਾਇਆ, ਕ੍ਰਿਸ਼ਨ ਕੁਕਰੇਜਾ ਉਹਨਾਂ ਨੂੰ ਅਪਰੋਚ ਥੋੜੀ ਕਰ ਰਿਹਾ। ਕ੍ਰਿਸ਼ਨ ਕੁਕਰੇਜਾ ਦਾ ਅਲੱਗ ਬਾਦਸ਼ਾਹ ਹੈ, ਅਲੱਗ ਪ੍ਰਧਾਨ ਹੈ, ਆਪਣੀ ਸੰਸਥਾ ਚਲਾ ਰਿਹਾ ਹੈ।
ਤੁਹਾਡੀ ਨਜ਼ਰ 'ਚ ਕੁਕਰੇਜਾ ਜੀ,
ਤੁਸੀਂ ਗੱਲ ਕਿਉਂ ਜੀ ਕਰ ਰਹੇ ਹੋ?
ਅਸੀਂ ਤਾਂ ਮੋਟਿਵ ਕਿਹਾ।
ਇੱਕ
ਅੱਜ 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 ਭਾਰਤੀ ਬਹਾਵਲਪੁਰ ਮਹਾਸੰਘ ਦਾ ਨਾਂ ਹੈ ਕਿ ਰਾਸ਼ਟਰੀ ਬਹਾਵਲਪੁਰ ਮਹਾਸੰਘ ਦਾ ਨਾਂ ਹੈ? ਇਹਨਾਂ ਦਾ ਕੀ ਕਿਰਦਾਰ ਹੈ? ਸੁਣ ਲਓ, ਇਹਨਾਂ ਦਾ ਕਿਰਦਾਰ ਕੀ ਹੈ। ਮੀਟਿੰਗ ਤੋਂ ਬਾਅਦ ਯਾਰਾਂ ਦੋਸਤ ਇਕੱਠੇ ਹੋ ਜਾਣਾ, ਸਕੌਚ ਖੋਲ ਦੇਣਾ, ਦਾਰੂ ਪੀਣਾ, ਚਿਕਨ ਖਾਣਾ, ਤਾਲੀਆਂ ਮਾਰਨਾ, ਬਿਜ਼ਨਸ ਦੀਆਂ ਗੱਲਾਂ ਕਰਨਾ ਔਰ ਲੈਣ ਦੇਣ ਦੀਆਂ ਗੱਲਾਂ ਕਰਨਾ, ਉਸ ਤੋਂ ਬਾਅਦ ਖਤਮ ਸਟੋਰੀ। ਇਹ ਇਸ ਤਰ੍ਹਾਂ ਇਸ ਤਰ੍ਹਾਂ
ਤੁਸੀਂ ਦਰਸ਼ਕਾਂ ਨੂੰ ਤੁਸੀਂ
ਮੇਰਾ ਇੱਕ ਅਹਿਮ ਸਵਾਲ ਹੈ, ਉਹਦਾ ਜਵਾਬ ਦਿਓ। ਕਿਤੇ ਤੁਸੀਂ ਇਸ ਕਰਕੇ ਤਾਂ ਨਹੀਂ ਆਪਣੀ ਸੰਸਥਾ ਅਲੱਗ ਤੋਂ ਬਣਾਈ, ਤੁਹਾਨੂੰ ਪਤਾ ਲੱਗ ਗਿਆ ਵੀ ਸੰਵਿਧਾਨ ਦੇ ਵੀ ਰਾਜਨੀਤਿਕ ਬੰਦਾ ਉੱਥੇ ਪ੍ਰਧਾਨ ਨਹੀਂ ਬਣ ਸਕਦਾ, ਵੀ ਮੈਨੂੰ ਤਾਂ ਪ੍ਰਧਾਨ ਬਣਨ ਦਾ ਸ਼ੌਕ ਹੈ, ਮੈਂ ਅਲੱਗ ਸੰਸਥਾ ਬਣਾ ਕੇ ਪ੍ਰਧਾਨ ਬਣ ਜਾ।
ਐਸਾ ਕੁਝ
ਤੁਸੀਂ ਵੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਬਣਾ ਸਕਦੇ ਸੀਗੇ, ਤੁਸੀਂ ਆਪ ਕਿਉਂ ਬਣੇ ਪ੍ਰਧਾਨ?
ਇਸ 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 ਤਰ੍ਹਾਂ ਹੈ।
ਹੂੰ
ਮੈਂ ਤਾਂ ਹੈਰਾਨ ਹੋ ਰਿਹਾ ਵੀ ਤੁਹਾਡੇ ਸਵਾਲ ਹੀ ਬੜੇ ਅਜੀਬ ਕਿਸਮ ਦੇ ਹੈ।
ਸਰ।
ਮੇਰੇ ਛੋਟੇ ਜਿਹੇ ਸੱਦੇ ਤੇ ਰਾਜਪੁਰੇ ਦੀ ਪ੍ਰੈਸ ਮੇਰੇ ਆਫਿਸ ਵਿੱਚ ਆਈ, ਮੈਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਮੈਂ ਇੱਕ ਗੱਲ ਤੁਹਾਨੂੰ ਇੱਥੇ ਬੁਲਾਉਣ ਕਹਿਣ ਵਾਸਤੇ ਬੁਲਾ ਬੁਲਾਇਆ ਹੈ। ਪਰਸੋਂ ਐਤਵਾਰ ਭਾਰਤੀ ਬਹਾਵਲਪੁਰ ਮਹਾਸੰਘ ਦੀ ਇੱਕ ਕਾਰਜਕਾਰਨੀ ਦੀ ਮੀਟਿੰਗ ਪਟਿਆਲੇ ਦੇ ਵਿੱਚ ਹੋਈ ਤੇ ਜਿਸ ਤਰ੍ਹਾਂ ਸਾਰੀ ਸ਼ਹਿਰ ਦੀ ਪ੍ਰੈਸ ਨੂੰ ਪਤਾ ਹੈ ਕਿ ਭਾਰਤੀ ਬਹਾਵਲਪੁਰ ਮਹਾਸੰਘ ਇੱਕ ਨਾਨ ਪੋਲੀਟਿਕਸ ਨਾਨ ਪੋਲੀਟੀਸ਼ੀਅਨ ਸੰਸਥਾ ਹੈ ਔਰ ਇਹ ਗੱਲ ਸੰਵਿਧਾਨ ਦੇ ਵਿੱਚ ਪਿਛਲੇ ਤੀਹ ਸਾਲ ਤੋਂ ਅਗਰ ਜਿਹੜੀ ਸੰਸਥਾ ਬਣੀ ਹੈ, ਰਾਜ ਖੁਰਾਨਾ ਜੀ ਨੇ ਸੰਸਥਾ ਬਣਾਈ ਸੀ, ਤੇ ਉਸ ਸੰਵਿਧਾਨ ਦੇ ਵਿੱਚ ਇਹ ਗੱਲ ਲਿਖੀ ਵੀ ਹੈ ਕਿ ਇਹ ਰਾਜਨੀਤੀ ਮੰਚ ਨਹੀਂ ਹੈ, ਰਾਜਨੀਤੀ ਮਹਾਸੰਘ ਨਹੀਂ ਹੈ। ਪਰੰਤੂ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਭਾਰਤੀ ਬਹਾਵਲਪੁਰ ਮਹਾਸੰਘ ਦੇ ਛੇ ਸਾਲ ਦੇ ਕਾਰਜਕਾਲ ਦੇ ਵਿੱਚ ਇਸ ਗਿਆਨਚੰਦ ਕਟਾਰੀਆ ਦੇ ਪ੍ਰਧਾਨ ਤੋਂ ਪਹਿਲਾਂ ਮਦਨ ਲਾਲ ਹਸੀਜਾ ਜੀ ਪ੍ਰਧਾਨ ਸੀਗੇ ਔਰ ਮਦਨ ਲਾਲ ਹਸੀਜਾ ਜੀ ਇੱਕ ਸੂਝਵਾਨ ਤੇ ਪੜ੍ਹੇ ਲਿਖੇ ਇਨਸਾਨ ਸੀਗੇ ਔਰ ਭਾਰਤੀ ਬਹਾਵਲਪੁਰ ਮਹਾਸੰਘ ਨੂੰ ਸੁਚਾਰੂ ਰੂਪ ਨਾਲ ਚਲਾ ਰਹੇ ਸੀਗੇ। ਲੇਕਿਨ ਕੁਝ ਰਾਜਨੀਤਿਕ ਲੋਕ ਉਹ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਐਂਟਰ ਹੋ ਗਏ ਔਰ ਉਸ ਟਾਈਮ ਮਦਨ ਲਾਲ ਹਸੀਜਾ ਦੇ ਟਾਈਮ ਇੱਕ ਵਾਈਸ ਪ੍ਰਧਾਨ ਜਿਹੜਾ ਭਾਰਤੀ ਬਹਾਵਲਪੁਰ ਮਹਾਸੰਘ ਦਾ ਸੀਗਾ, ਉਹ ਰਾਜਨੀਤੀ ਬੰਦਾ ਹੋਣ ਕਾਰਨ, ਰਾਜਨੀਤੀ ਮਨਸੂਬੇ ਉਹਦੇ ਹੋਣ ਕਾਰਨ ਉਹਨੇ ਭਾਰਤੀ ਬਹਾਵਲਪੁਰ ਮਹਾਸੰਘ ਨੂੰ, ਬਰਾਦਰੀ ਨੂੰ, ਕੌਮ ਨੂੰ ਆਪਣੇ ਮੁਤਾਬਿਕ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਤਿੰਨ ਸਾਲ ਮਦਨ ਲਾਲ ਹਸੀਜਾ ਦੇ ਖਰਾਬ ਹੋ ਗਏ। ਬੜੀ ਮੁਸ਼ਕਿਲ ਨਾਲ ਮਦਨ ਲਾਲ ਹਸੀਜਾ ਨੇ ਉਸ ਕਾਰਜਕਾਲ ਨੂੰ ਪ- ਪੂਰਾ ਕੀਤਾ ਤੇ ਉਹ ਵਾਈਸ ਪ੍ਰਧਾਨ ਸਾਈਡ ਦੇ ਹੋਇਆ ਤੇ ਇੱਕ ਨਵਾਂ ਵਾਈਸ ਪ੍ਰਧਾਨ, ਇਹ ਤਿੰਨ ਸਾਲ ਜਿਹੜੇ ਗਿਆਨਚੰਦ ਕਟਾਰੀਆ ਦੇ ਪ੍ਰਧਾਨਗੀ ਦੇ ਸੀਗੇ, ਇੱਕ ਨਵਾਂ ਵਾਈਸ ਪ੍ਰਧਾਨ ਐਂਟਰ ਕਰ ਗਿਆ। ਉਹ ਵੀ ਰਾਜਨੀਤੀ ਬੰਦਾ ਹੈ, ਲੇਕਿਨ ਉਸ ਬੰਦੇ ਨੂੰ ਸੰਵਿਧਾਨ ਬਾਰੇ ਤਾਂ ਅੱਜ ਤੱਕ ਪਤਾ ਹੀ ਨਹੀਂ ਚੱਲਿਆ। ਮੈਂ ਮੀਟਿੰਗ ਦੇ ਵਿੱਚ ਜਿਹੜੀ ਪਰਸੋਂ ਭਾਰਤੀ ਬਹਾਵਲਪੁਰ ਮਹਾਸੰਘ ਦਾ ਸੀਨੀਅਰ ਵਾਈਸ ਪ੍ਰਧਾਨ ਅੱਜ ਦੀ ਡੇਟ ਦੇ ਵਿੱਚ ਕੌਣ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਰੀ ਬਰਾਦਰ ਸਭ ਨੂੰ ਪਤਾ ਹੈ ਉਹ ਕੌਣ ਹੈ, ਰਾਜਨੀਤੀ ਬੰਦਾ ਹੈ।
ਤੁਸੀਂ ਜਿਹੜੇ ਵਾਈਸ ਪ੍ਰਧਾਨ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਤਾਂ ਦੱਸੋ ਨਾ।
ਉਹ ਇਸ ਤਿੰਨ ਸਾਲ ਦੇ ਗਿਆਨ ਚੰਦ ਕਟਾਰੀਆ ਗਿਆਨਚੰਦ ਕਟਾਰੀਆ ਦੇ, ਉਹ ਵੀ ਮੈਂ ਦੱਸ ਦਿੰਦਾ, ਗਿਆਨਚੰਦ ਕਟਾਰੀਆ ਦੇ ਤਿੰਨ ਸਾਲ ਉਹਨੇ ਖਰਾਬ ਕਰਤੇ ਔਰ ਰਾਜਨੀਤੀ ਐਂਟਰੀ ਕਰਕੇ ਉਸ ਭਾਰਤੀ ਬਹਾਵਲਪੁਰ ਮਹਾਸੰਘ ਦਾ ਸਿਸਟਮ ਸਾਰਾ ਚਰਮਰਾ ਗਿਆ।
ਸਰ, ਨਾਂ ਦਾ ਸਪਸ਼ਟੀਕਰਨ ਵੀ ਦਿਓ, ਨਾਂ ਦਾ ਸਪਸ਼ਟੀਕਰਨ ਖੁੱਲ੍ਹ ਕੇ ਦਿਓ।
ਤੇ ਮੈਨੂੰ ਅੱਜ ਤੁਹਾਨੂੰ ਬੁਲਾਉਣ ਦਾ ਇੱਕੋ ਹੀ ਮਕਸਦ ਹੈ ਕਿ ਜਿਹੜੀ ਮੈਂ ਪਰਸੋਂ ਦੀ ਮੀਟਿੰਗ ਦੇਖੀ ਹੈ, ਉਹਦੇ ਬੜੇ ਜਵਾਬ ਸਵਾਲ ਹੋਏ ਹੈ, ਪ੍ਰੈਸ ਨੇ ਵੀ ਜਵਾਬ ਸਵਾਲ ਕੀਤੇ ਹੈ, ਤੁਸੀਂ ਲੋਕਾਂ ਨੇ ਵੀ ਜਵਾਬ ਸਵਾਲ ਕੀਤੇ ਹੈ। ਸੰਵਿਧਾਨ ਦੇ ਮੁਤਾਬਿਕ ਸੰਸਥਾ, ਸੰਵਿਧਾਨ ਦੇ ਮੁਤਾਬਿਕ ਸਰਕਾਰਾਂ ਚੱਲਦੀਆਂ। ਅਗਰ ਕੋਈ ਇਹ ਕਵੇ ਕਿ ਸੰਵਿਧਾਨ ਨੂੰ ਚੇਂਜ ਕਰ ਦਿਓ, ਤਾਂ ਮੈਂ ਮਹਿਸੂਸ ਕਰਦਾ ਉਹ ਸੰਸਥਾ ਹੀ ਚੇਂਜ ਹੋ ਜਾਂਦੀ ਹੈ, ਹਮੇਸ਼ਾ ਵਾਸਤੇ ਖਤਮ ਹੋ ਜਾਂਦੀ ਹੈ। ਤੇ ਮੈਂ ਤੁਹਾਡੀ ਪ੍ਰੈਸ ਦੇ ਰਾਹੀਂ ਅੱਜ ਇੱਕ ਗੱਲ ਭਾਰਤੀ ਬਹਾਵਲਪੁਰ ਮਹਾਸੰਘ ਦੇ ਸੀਨੀਅਰ ਅਧਿਕਾਰੀ ਜਿਹੜੇ ਹੈ ਉਹਨਾਂ ਨੂੰ ਇੱਕ ਸੁਨੇਹਾ ਲਾਉਣਾ ਚਾਹੁੰਦਾ ਕਿ ਜਿਹੜੇ ਆਉਣ ਵਾਲੇ ਹੁਣ ਅਗਲੇ ਮਹੀਨੇ ਹਰਿਦੁਆਰ ਦੇ ਵਿੱਚ ਨਵੇਂ ਪ੍ਰਧਾਨ ਦੀ ਚੁਣਾਵ ਦੀ ਮੀਟਿੰਗ ਦੀ ਡੇਟ ਅਜੇ ਰੱਖੀ ਨਹੀਂ ਹੈ, ਰੱਖੀ ਜਾਏਗੀ। ਕਿਰਪਾ ਕਰਕੇ ਆਪਣਾ ਇੱਕ ਸਹੀ ਰੋਲ ਨਿਭਾਓ, ਸੰਵਿਧਾਨ ਦੀ ਪਾਲਣਾ ਕਰੋ, ਸੰਵਿਧਾਨ ਦੇ ਮੁਤਾਬਿਕ ਨੌਨ ਪੋਲੀਟੀਸ਼ੀਅਨ ਬੰਦਾ ਪ੍ਰਧਾਨ ਬਣਾਓ। ਦੇਖੋ, ਪਿਛਲੇ ਤਿੰਨ ਸਾਲ ਤੁਸੀਂ ਖਰਾਬ ਕੀਤੇ, ਅਸੀਂ ਬਰਦਾਸ਼ਤ ਕੀਤਾ। ਇਹ ਤਿੰਨ ਸਾਲ ਖਰਾਬ ਹੋਏ, ਅਸੀਂ ਉਸ ਖਰਾਬੀ ਦੇ ਵਿੱਚ ਹੀ ਇਨੀਸ਼ੀਅਲ ਸਟੇਜ ਦੇ ਹੀ ਅਲੱਗ ਹੋਏ, ਅਲੱਗ ਹੋ ਕੇ ਅਸੀਂ ਆਪਣਾ ਰਸਤਾ ਚੁਣਿਆ ਔਰ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦਾ ਗਠਨ ਕੀਤਾ। ਅੱਜ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਭਾਰਤੀ ਬਹਾਵਲਪੁਰ ਮਹਾਸੰਘ ਤੋਂ ਬੜਾ ਵਧੀਆ ਕੰਮ ਕਰ ਰਿਹਾ ਸਮਾਜ ਦੇ ਕਲਿਆਣ ਵਾਸਤੇ। ਇਹ ਲੋਕ ਸਿਰਫ ਮੀਟਿੰਗ ਕਰਦੇ ਹੈ ਔਰ ਮੀਟਿੰਗ ਤੋਂ ਇਲਾਵਾ ਕੁਝ ਨਹੀਂ ਕਰਦੇ।
ਕੁਕਰੇਜਾ ਜੀ, ਤੁਹਾਨੂੰ ਪਤਾ ਜਿਹੜੀ ਮੀਟਿੰਗ ਰੱਖੀ ਗਈ ਸੀ ਉਹ ਕਿਉਂ ਰੱਖੀ ਗਈ ਸੀ? ਉਹ ਜਿਹੜੇ ਮੈਂਬਰਸ ਹੈ ਉਹਨਾਂ ਦੇ ਸੁਝਾਅ ਲੈਣ ਲਈ ਰੱਖੀ ਗਈ ਸੀ। ਤੁਹਾਨੂੰ ਉਸ ਮੀਟਿੰਗ 'ਚ ਬੁਲਾਇਆ ਨਹੀਂ ਗਿਆ ਜਾਂ ਤੁਸੀਂ ਗਏ ਨਹੀਂ ਹੋ? ਇਹ
ਮੈਂ
ਮੈਂਬਰ ਹੀ ਨਹੀਂ ਹੈ,
ਜਿਹੜਾ ਤੁਸੀਂ ਅੱਜ ਮੀਟਿੰਗ ਕਰ ਰਹੇ ਹੋ ਤੇ ਇਹ ਉੱਥੇ ਵੀ ਕਹਿ ਸਕਦੇ ਸੀ ਤੁਸੀਂ ਇਹ ਗੱਲਾਂ।
ਮੈਂਬਰ ਹੀ ਨਹੀਂ ਹੈ।
ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਮੈਂ ਦੋਨੋਂ ਤਰਫ ਤੋਂ ਮੈਂਬਰ ਹਾਂ। ਇੱਕ ਐਨ ਜੀ ਓ ਦਾ ਵੀ ਜਿਹੜਾ ਪ੍ਰਧਾਨ ਹੁੰਦਾ ਉਹ ਭਾਰਤੀ ਬਹਾਵਲਪੁਰ ਮਹਾਸੰਘ ਦਾ ਮੈਂਬਰ ਹੁੰਦਾ। ਮੇਰੀ ਐਨ ਜੀ ਓ ਚੱਲ ਰਹੀ ਹੈ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ, ਮੈਂ ਉਹਦਾ ਪ੍ਰੈਜ਼ੀਡੈਂਟ, ਬਿਲਕੁਲ ਪਰਚੀ ਮੇਰੀ ਕੱਟ ਰਹੀ ਹੈ। ਪਲੱਸ ਮੈਂ ਆਪਣੀ ਪੰਚਾਇਤ ਦਾ ਵੀ ਜਨਰਲ ਸੈਕਟਰੀ ਹਾਂ। ਇਸ ਕਾਰਨ ਮੈਂ ਉੱਥੇ ਜਾਣ ਕੇ ਗਿਆ ਨਹੀਂ। ਕਿਉਂ ਨਹੀਂ ਗਿਆ? ਕਿਉਂਕਿ ਮੈਨੂੰ ਬਿਲਕੁਲ ਵੀ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਇੰਟਰਸਟ ਨਹੀਂ ਹੈ। ਉਹਦਾ ਕਾਰਨ ਕੀ ਹੈ? ਜਦ ਦਾ ਅਸੀਂ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਬਣਾਇਆ ਔਰ ਉਹਦਾ ਮੈਂ ਪ੍ਰਧਾਨ ਬਣਿਆ, ਸਾਡੀ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਹੈ ਸਮਾਜ ਦੇ ਕਲਿਆਣ ਵਾਸਤੇ। ਅਸੀਂ ਟਾਈਮ ਟੂ ਟਾਈਮ ਕੈਂਪ ਵੀ ਲਾਉਂਦੇ ਹਾਂ, ਅਸੀਂ ਟਾਈਮ ਟੂ ਟਾਈਮ ਅਸੀਂ ਲੋਕਾਂ ਦੀ ਹੈਲਪ ਵੀ ਕਰਦੇ ਹਾਂ। ਇਹ ਭਾਰਤੀ ਬਹਾਵਲਪੁਰ ਮਹਾਸੰਘ ਰਾਜਨੀਤੀ ਤੋਂ ਇਲਾਵਾ ਇਹਦੇ ਨਾਲ ਇਹਨਾਂ ਇਹਨਾਂ ਕੋਲ ਹੋਰ ਕੋਈ ਗੱਲ ਨਹੀਂ ਹੈ। ਇਹ ਹਰ ਤਿੰਨ ਮਹੀਨੇ ਬਾਅਦ ਇੱਕ ਮੀਟਿੰਗ ਕਰ ਲੈਂਦੇ ਆ, ਮੀਟਿੰਗ ਕਰਕੇ
ਕੁਕਰੇਜਾ ਕੁਕਰੇਜਾ ਜੀ ਜਦ ਤੁਸੀਂ ਕੁਕਰੇਜਾ ਜੀ, ਜਦ ਤੁਸੀਂ ਇੰਟਰਸਟ ਹੀ ਨਹੀਂ ਲੈਂਦੇ ਉਸ 'ਚ, ਤੁਸੀਂ ਆਪਣੀ ਸੰਸਥਾ 'ਚ ਮਸਤ ਰਹੋ, ਤੁਸੀਂ ਫਿਰ ਉਹਨਾਂ 'ਚ ਇੰਟਰਫੇਅਰ ਕਿਉਂ ਕਰ ਰਹੇ ਹੋ ਜੀ?
ਬਿਲਕੁਲ ਇੰਟਰਵਿਊ ਉਹਦਾ ਕਾਰਨ ਹੈ ਨਾ, ਮੈਂ ਬਹਾਵਲਪੁਰ ਬਰਾਦਰੀ ਦਾ ਨਾਗਰਿਕ ਹਾਂ, ਬਹਾਵਲਪੁਰ ਸਮਾਜ ਦੇ ਨਾਲ ਜੁੜਿਆ ਹੋਇਆ, ਮੈਂ ਇਹਨਾਂ ਦੇ ਨਾਲ ਵਿਪਕਸ਼ ਦੀ ਭੂਮਿਕਾ ਨਿਭਾ ਰਿਹਾ ਔਰ ਵਿਪਕਸ਼ ਦੀ ਭੂਮਿਕਾ ਨਿਭਾਵਾਂਗਾ। ਵਿਪ ਦੇਖੋ, ਇੱਕ ਮਿੰਟ,
ਉਹ ਤੁਹਾਡੇ 'ਚ ਇੰਟਰਫੇਅਰ ਕਰਦੇ ਆ? ਤੁਹਾਡੀ ਸੰਸਥਾ 'ਚ ਕਦੀ ਇੰਟਰਫੇਅਰ ਕਰਿਆ ਉਹਨਾਂ ਨੇ, ਜਾਂ ਤੁਸੀਂ ਕੋਈ ਪ੍ਰੋਗਰਾਮ ਕਰਿਆ ਜਾਂ ਕੁਝ ਕਰਿਆ ਉਹਨਾਂ ਨੇ?
ਨਹੀਂ, ਫਿਰ ਇਹਦਾ ਮਤਲਬ ਇਹ ਹੈ ਕਿ ਸਮਾਜ ਨੂੰ ਭੇਟ ਚੜਦਾ ਹੋਇਆ ਦੇਖ ਲਵਾਂ ਮੈਂ, ਸਮਾਜ ਨੂੰ ਮਿੱਟੀ ਹੁੰਦਾ ਦੇਖ ਲਵਾਂ ਮੈਂ, ਸਮਾਜ ਸਮਾਜ ਨੂੰ ਸਮਾਜ ਦਾ ਸਤਰ ਨੂੰ ਇਹ ਲੋਕ ਦਿਨ ਪਰ ਦਿਨ ਦਿਨ ਪਰ ਦਿਨ ਗਿਰਾਈ ਜਾ ਰਹੇ ਹੈ। ਅਗਰ ਜੇ ਕੋਈ ਬੰਦਾ ਉੱਥੇ ਨਹੀਂ ਬੋਲਦਾ, ਸਾਰਿਆਂ ਦੇ ਮੂੰਹ ਤੇ ਚੇਪੀ ਲੱਗੀ ਵੀ ਹੈ, ਤਾਂ ਮੈਂ ਵੀ ਆਪਣੇ ਮੂੰਹ ਤੇ ਚੇਪੀ ਲਾ ਲਵਾਂ, ਇਹ ਬਿਲਕੁਲ ਨਹੀਂ ਹੋਏਗਾ। ਮੈਂ ਸਮਾਜ ਦੇ ਪ੍ਰਤੀ ਵਚਨਬੱਧ ਹਾਂ, ਸਮਾਜ ਦੇ ਕੰਮ ਕਰਨ ਵਾਸਤੇ। ਸਮਾਜ ਅਗਰ ਕੋਈ ਵੀ ਗੱਲ ਗਲਤ ਹੋਏਗੀ, ਮੈਂ ਆਵਾਜ਼ ਚੱਕਾਂ, ਮੈਂ ਆਵਾਜ਼ ਚੱਕ
ਕੁਕਰੇਜਾ, ਜੇ ਤੁਸੀਂ ਅੱਛਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਤੁਹਾਨੂੰ ਮੀਟਿੰਗ ਦੇ ਵਿੱਚ ਜਾਣਾ ਚਾਹੀਦਾ, ਉੱਥੇ ਬੋਲਣਾ ਚਾਹੀਦਾ। ਤੁਸੀਂ ਉੱਥੇ ਕਿਉਂ ਨਹੀਂ ਬੋਲਦੇ? ਫਿਰ ਤਾਂ ਤੁਸੀਂ ਤੁਹਾਡੇ ਤੇ ਉਹਨਾਂ ਦੇ ਮੈਂਬਰਾਂ ਦੇ ਤੁਹਾਡਾ ਫਰਕ ਹੀ ਕੁਝ ਨਹੀਂ ਰਹਿ ਗਿਆ।
ਹਾਂ
ਉਹ ਉੱਥੇ ਨਹੀਂ ਬੋਲਦੇ ਤੇ ਤੁਸੀਂ ਅਲੱਗ ਜਾ ਕੇ ਬੋਲਦੇ ਹੋ।
ਚਲੋ ਇੱਕ ਮੈਂ ਤੁਹਾਨੂੰ ਗੱਲ ਦੱਸ ਦਿਆਂ, ਤੁਹਾਨੂੰ ਕਨਵਿੰਸ ਕਰਦਾ ਮੈਂ। ਚੌਥਾ ਪਿੱਲਰ ਹੁੰਦਾ ਮੀਡੀਆ ਦੇਸ਼ ਦਾ। ਮੈਂ ਮੈਂ ਉੱਥੇ ਵੀ ਸੀ ਨਾ, ਮੈਂ ਇੱਥੇ ਮੀਡੀਆ ਦੇ ਰਾਹੀਂ ਆਪਣੀ ਆਵਾਜ਼ ਬੁਲੰਦ ਕਰ ਰਿਹਾ।
ਮੀਡੀਆ ਤਾਂ ਉੱਥੇ ਵੀ ਸੀ।
ਨੰਬਰ ਇੱਕ, ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਉੱਥੇ ਸਾਨੂੰ ਬੋਲਣਾ ਚਾਹੀਦਾ, ਉਹ ਤੁਹਾਡਾ ਸੁਪਨਾ ਬੜੀ ਜਲਦੀ ਪੂਰਾ ਹੋਏਗਾ। ਮੈਂ ਤੁਹਾਡੇ ਚੈਨਲ ਮੈਂ ਪਹਿਲੇ ਮੈਂ ਮੈਂ ਮੇਰੇ ਮੈਂ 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 ਮੇਰੇ ਮੇਰੇ ਮੇਰਾ ਵੀ ਤਾਂ ਉਹਨਾਂ ਨਾਲ ਮਤਲਬ ਨਹੀਂ ਹੈ ਨਾ, ਮੇਰਾ ਮਤਲਬ ਸਮਾਜ ਨਾਲ ਹੈ ਚੌਧਰੀ ਸਾਹਿਬ, ਮੇਰਾ ਮਤਲਬ ਸਮਾਜ ਨਾਲ ਹੈ, ਮੇਰਾ ਮਤਲਬ ਉਹਨਾਂ ਸਮਾਜ ਦੇ ਲੋਕਾਂ ਨਾਲ ਹੈ ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਚੱਕਦਾ।
ਉਹ ਤਾਂ ਕਹਿੰਦੇ ਅਸੀਂ ਕੁਕਰੇਜੇ ਨੂੰ ਕੁਝ ਸਮਝਦੇ ਨਹੀਂ ਹੈ, ਕੁਕਰੇਜਾ ਆਪਣੀ ਅਲੱਗ ਦੁਕਾਨ ਚਲਾ ਰਿਹਾ, ਚਲਾਈ ਜਾਵੇ, ਸਾਡਾ ਕੁਕਰੇਜੇ ਨਾਲ ਕੋਈ ਮਤਲਬ ਨਹੀਂ ਹੈ।
ਮੈਂ ਇੱਕ ਮਿੰਟ, ਇੱਕ
ਕੁਕਰੇਜਾ ਜੀ, ਤੁਸੀਂ ਖੁੱਲ ਕੇ ਬੋਲ ਹੀ ਨਹੀਂ ਰਹੇ, ਤੁਸੀਂ ਵਾਈਸ ਪ੍ਰਧਾਨ ਦਾ ਨਾਂ ਨਹੀਂ ਦੱਸ ਰਹੇ, ਕਿਆ ਹੈ?
ਹਾਂ ਦੱਸੋ, ਨਾਮ
ਸਾਡੇ
ਇੱਕ ਮਿੰਟ, ਮੈਂ
ਬੋਲੋ ਨਾ।
ਦਰਸ਼ਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕਿਹੜਾ ਵਾਈਸ ਪ੍ਰਧਾਨ।
ਮੈਂ ਇੱਕ ਮਿੰਟ, ਮੈਂ ਮੈਂ ਵਾਈਸ ਪ੍ਰਧਾਨ ਦਾ ਨਾਮ ਹੀ ਦੱਸਾਂਗਾ, ਪਹਿਲੇ ਮੇਰੀ ਗੱਲ ਨੂੰ ਪੂਰੀ ਹੋ ਲੈਣ ਦਿਓ।
ਤੁਹਾਡੀ ਤਮੰਨਾ ਬੜੀ ਜਲਦੀ ਪੂਰੀ ਹੋਏਗੀ। ਤੁਹਾਡੇ ਚੈਨਲ ਲਈ ਮੈਂ ਗੱਲ ਕਹਿ ਰਿਹਾ, ਡੇਟ ਡਿਸਾਈਡ ਹੋਣ ਦਿਓ, ਹਰਿਦੁਆਰ ਮੀਟਿੰਗ ਰੱਖੀ ਰਹਿਣ ਦਿਓ। ਅਗਰ ਕੋਈ ਉੱਥੇ ਪੋਲੀਟੀਸ਼ੀਅਨ ਬੰਦਾ ਮੀਟਿੰਗ ਦੇ ਵਿੱਚ ਚੱਲੇਗਾ, ਚਲਾ ਗਿਆ, ਤਾਂ ਮੈਂ ਬਰਾਬਰ ਉਹਨਾਂ ਦੇ ਮੀਟਿੰਗ ਕਰੂੰਗਾ।
ਉਹਨਾਂ ਨੇ ਜਾਣ ਵਾਸਤੇ ਥੋੜਾ ਰੋਕਿਆ, ਪ੍ਰਧਾਨਗੀ ਵਾਸਤੇ ਰੋਕਿਆ।
ਅਰੇ ਯਾਰ, ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਉੱਥੇ ਚੱਕਰ ਪਏਗਾ, ਬਿਲਕੁਲ ਉੱਥੇ ਫਿਰ ਨਿਸਵਾਰਥ ਬੰਦਾ ਨਹੀਂ ਚੁਣਿਆ ਜਾਏਗਾ, ਉੱਥੇ ਫਿਰ ਪ੍ਰੈਸ਼ਰ ਹੋਏਗਾ। ਉੱਥੇ ਇੱਕ ਮਿੰਟ ਪਹਿਲੇ, ਜੇ ਜ਼ਰੂਰਤ ਪਈ ਜੇ ਜ਼ਰੂਰਤ ਪਈ ਮੈਨੂੰ ਲੱਗਿਆ ਵੀ ਇਹ ਲੋਕ ਫਿਰ ਧੱਕਾ ਕਰ ਰਹੇ ਹੈ, ਭਾਰਤੀ ਬਹਾਵਲਪੁਰ ਮਹਾਸੰਘ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਮੈਂ ਉੱਥੇ ਐਂਟਰੀ ਵੀ ਕਰੂੰਗਾ।
ਤੁਸੀਂ ਹੋਵੋਗੇ ਮੀਟਿੰਗ ਦੇ ਵਿੱਚ?
ਮੈਂ ਦੇਖਦਾ ਮੈਨੂੰ ਕੌਣ ਰੋਕੇਗਾ। ਨੰਬਰ ਇੱਕ, ਨੰਬਰ ਇੱਕ ਮਿੰਟ
ਕੁਕਰੇਜਾ ਜੀ, ਤੁਸੀਂ ਤੁਸੀਂ ਵੀ ਤਾਂ ਅਕਾਲੀ ਦਲ ਦੇ ਨਾਲ ਸੰਬੰਧ ਸੰਬੰਧਿਤ ਹੋ।
ਹਾਂ ਹਾਂ ਹਾਂ,
ਸੁਣ ਲਓ। ਤੇ ਮੈਂ ਤਾਂ ਨਹੀਂ ਪ੍ਰਧਾਨ ਬਣਨ ਦਾ ਇੱਛੁਕ, ਮੈਂ ਤਾਂ ਨਹੀਂ ਤੁਹਾਨੂੰ ਕਹਿ
ਉਹਨਾਂ
ਤੇ ਉਹ ਵੀ ਕਹਿ
ਰਿਹਾ।
ਉਹਨਾਂ ਨੇ ਵੀ ਮਨਾ ਕਰਤਾ
ਨਹੀਂ ਨਹੀਂ,
ਰਹੇ ਆ ਵੀ ਅਸੀਂ ਨਹੀਂ ਬਣਦੇ ਪ੍ਰਧਾਨ।
ਕਿ ਮੈਂ ਨਹੀਂ ਬਣਾਂਗਾ ਪ੍ਰਧਾਨ।
ਹਾਂ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਨੂੰ।
ਜੱਗਾ ਜੀ ਨੇ ਹੀ ਕਿਹਾ ਵੀ ਮੈਂ ਨਹੀਂ ਬਣਾਂਗਾ ਪ੍ਰਧਾਨ।
ਮੈਂ ਤੁਹਾਨੂੰ ਗੱਲ ਸਪਸ਼ਟ ਕਰ ਦਿੰਦਾ, ਅਗਰ ਮੈਂ ਆਪਣੇ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦਾ ਪ੍ਰਧਾਨ ਹਾਂ, ਅਗਰ ਕੱਲ੍ਹ ਨੂੰ ਮੈਂ ਕੋਈ ਰਾਜਨੀਤੀ ਦੇ ਵਿੱਚ ਸ਼ਿਰਕਤ ਕਰਦਾ ਤਾਂ ਮੈਂ ਸਭ ਤੋਂ ਪਹਿਲੇ ਅਸਤੀਫਾ ਦਿਆਂਗਾ, ਪ੍ਰਧਾਨ ਕੋਈ ਹੋਰ ਬਣੇਗਾ।
ਕੁਕਰੇਜਾ ਜੀ, ਸਾਹਮਣੇ ਫੋਟੋ ਲੱਗੀ ਹੋਈ ਹੈ ਤੁਹਾਡੀ ਆਪਣਾ ਸੁਖਬੀਰ ਬਾਦਲ ਜੀ ਦੇ ਨਾਲ।
ਇੱਕ ਯਾਰ ਹੈ ਲੱਗੀ ਵੀ ਹੈ, ਇਹਨੂੰ ਕੌਣ ਡਿਨਾਈ ਕਰ ਰਿਹਾ ਵੀ ਲੱਗੀ ਵੀ ਤਾਂ ਲੱਗੀ ਵੀ ਹੈ। ਮੈਂ ਮੈਂ ਅਕਾਲੀ ਦਲ ਨਾਲ ਸੰਬੰਧਿਤ ਹਾਂ। ਉਹ ਸਮਾਂ ਨਹੀਂ ਆਇਆ, ਜਿਸ ਦਿਨ ਸਮਾਂ ਆ ਗਿਆ ਮੈਂ ਆਪਣੀ ਪਦ ਤੋਂ ਅਸਤੀਫਾ ਦਿਆਂਗਾ।
ਤੁਸੀਂ ਕਹਿਣਾ ਕਿਆ ਚਾਹੁੰਦੇ ਹੋ ਵੀ ਜਗਦੀਸ਼ ਕੁਮਾਰ ਜੱਗਾ, ਤੁਸੀਂ ਨਾਮ ਨਹੀਂ ਲੈ ਰਹੇ, ਅਸੀਂ ਇਹੀ ਨਾਮ ਹੈ ਜਗਦੀਸ਼ ਕੁਮਾਰ ਜੱਗਾ ਜੀ ਦੀ ਗੱਲ ਕਰ ਰਹੇ ਤੁਸੀਂ। ਸਰ ਮੇਰੀ ਗੱਲ ਫਿਰ ਅੱਗੇ ਅਸੀਂ ਸਵਾਲ ਪੁੱਛਦੇ ਹਾਂ ਨਾ ਵੀ ਇਹੀ ਬੰਦਾ ਹੈ ਜਿਹਦੀ ਗੱਲ ਕਰ ਰਹੇ ਹੋ ਤੁਸੀਂ, ਵਾਈਸ ਪ੍ਰੈਜ਼ੀਡੈਂਟ?
ਹਾਂ, ਬੋਲੋ ਬੋਲੋ ਬੋਲੋ, ਹਾਂ ਬੋਲੋ ਬੋਲੋ, ਤੁਸੀਂ ਅੱਗੇ ਬੋਲੋ ਨਾ।
ਆਪਣੇ ਮੂੰਹ ਤੋਂ ਬੋਲੋ ਨਾ ਵੀ ਜਗਦੀਸ਼ ਕੁਮਾਰ ਜੱਗੇ ਦੀ ਗੱਲ ਕਰ ਰਹੇ ਹੋ, ਪੋਲੀਟੀਕਲ ਬੰਦੇ ਦੀ ਉਹਦੀ ਗੱਲ ਕਰ ਰਹੇ ਹੋ, ਠੀਕ ਹੈ, ਹਾਂ ਹਾਂ,
ਦੇਖੋ, ਪੋਲੀਟੀਕਲ ਬੰਦਾ ਉਹ ਹੈ, ਪੋਲੀਟੀਕਲ ਬੰਦਾ ਸ਼ਾਮ ਸੁੰਦਰ ਵਧਵਾ ਹੈ, ਪੋਲੀਟੀਕਲ ਬੰਦੇ ਉੱਥੇ ਹੋਰ ਵੀ ਹੈ।
ਮਤਲਬ ਤੁਸੀਂ ਕੀ ਕਹਿੰਦੇ ਇਹਨਾਂ ਨੂੰ ਮੀਟਿੰਗ 'ਚ ਨਹੀਂ ਆਉਣਾ ਚਾਹੀਦਾ?
ਪਰ ਦੇਖੋ, ਗੱਲਾਂ ਦੋ ਹੈ।
ਹਾਂਜੀ,
ਅਗਰ ਇਹ ਲੋਕ ਮੀਟਿੰਗ ਦੇ ਵਿੱਚ ਆ ਗਏ, ਫਿਰ ਪ੍ਰੈਸ਼ਰ ਬਿਲਡ ਹੋਏਗਾ, ਫਿਰ ਸੰਸਥਾ ਦੇ ਨਾਲ, ਮਹਾਸੰਘ ਨਾਲ, ਸਮਾਜ ਨਾਲ ਬੇਇਨਸਾਫੀ ਹੋਏਗੀ।
ਹਾਂ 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 ਹਾਂ।
ਇਹਨਾਂ ਲੋਕਾਂ ਨੇ ਫਿਰ ਪ੍ਰੈਸ਼ਰ ਬਿਲਡ ਕਰਕੇ ਆਪਣਾ ਬੰਦਾ ਪ੍ਰਧਾਨ ਬਣਾ ਦੇਣਾ। ਹੁਣ ਛੇ ਸਾਲ ਖਰਾਬ ਹੋ ਗਏ, ਹੁਣ ਖਰਾਬ ਨਹੀਂ ਹੋਣ ਦਿਆਂਗਾ।
ਜੀ, ਕੱਲ ਵਾਲੀ ਕੱਲ ਵਾਲੀ ਮੀਟਿੰਗ ਦੇ ਵਿੱਚ ਨਵ ਨਿਯੁਕਤ ਮੇਅਰ ਵੀ ਤਾਂ ਸੀਗਾ ਜੀ।
ਕੌਣ?
ਨਵ ਨਿਯੁਕਤ ਜਿਹੜੇ ਮੇਅਰ ਆ, ਉਹ ਵੀ ਤਾਂ ਸੀਗੇ।
ਉਹਨੂੰ ਤਾਂ ਸਨਮਾਨਿਤ ਦੇ ਰੂਪ ਦੇ ਵਿੱਚ ਬੁਲਾਇਆ ਸੀਗਾ। ਉਹ
ਨਹੀਂ, ਸਮਾਜ ਦਾ
ਨਹੀਂ ਜੀ, ਤੁਸੀਂ ਉਹਨਾਂ ਦਾ
ਸਾਡੇ, ਦੇਖੋ,
ਅੰਗ ਤਾਂ ਹੈ,
ਬਿਆਨ ਨਹੀਂ ਸੁਣਿਆ ਜੀ?
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਸ ਤਰ੍ਹਾਂ ਹੈ, ਸੁਣ, ਇੱਕ ਮਿੰਟ।
ਤੁਸੀਂ ਉਹਨਾਂ ਦਾ ਬਿਆਨ ਨਹੀਂ ਸੁਣਿਆ ਜੀ?
ਉਹ ਤਾਜ਼ਾ ਤਾਜ਼ਾ ਮੇਅਰ ਬਣਿਆ, ਇੱਕ ਅੱਛਾ ਸਾਈਨ ਹੈ, ਸਾਡੀ ਬਰਾਦਰੀ ਤਰੱਕੀ ਕਰ ਰਹੀ ਹੈ, ਸਾਡੀ ਬਰਾਦਰੀ ਦਾ ਪ੍ਰਧਾਨ ਬਣਿਆ, ਉਹਨੂੰ ਸਨਮਾਨਿਤ ਕਰਨ ਵਾਸਤੇ ਅਸੀਂ ਬੁਲਾ ਲਿਆ ਉੱਥੇ ਮੀਟਿੰਗ ਦੇ ਵਿੱਚ। ਕਿਆ ਦਿੱਕਤ ਕਿਆ ਉਹਦੇ ਵਿੱਚ?
ਮੈਂਬਰ ਨਹੀਂ ਆ ਉਹ।
ਮੈਂਬਰ ਨਹੀਂ ਆ,
ਅੱਛਾ, ਮਤਲਬ ਚਲੋ ਬਾਕੀ ਪੋਲੀਟੀਕਲ ਬੰਦੇ, ਤੁਹਾਨੂੰ ਗਿਆਨ ਚੰਦ ਕਟਾਰੀਆ ਜੀ ਤੋਂ ਕੋਈ ਤਕਲੀਫ ਹੈ ਜੇ ਉਹ ਸਰਬਸੰਮਤੀ ਨਾਲ ਐਤਕੀ ਫੇਰ ਪ੍ਰਧਾਨ ਬਣਦੇ ਆ ਤਾਂ?
ਬਿਲਕੁਲ ਨਹੀਂ ਬਣਨ ਦੇਣਾ, ਬਿਲਕੁਲ ਨਹੀਂ ਬਣਨ ਦੇਣਾ।
ਹਾਂਜੀ, ਕਿਉਂ ਕਿਉਂ ਉਹਨਾਂ ਨੇ ਕੀ ਉਹਨਾਂ ਨੇ ਇਹੋ ਜਿਹਾ ਕਿਆ ਗੁਨਾਹ ਕਰਿਆ ਆਪਣੇ ਸਮਾਜ ਨੂੰ?
ਪਹਿਲੀ ਗੱਲ ਤਾਂ ਪਹਿਲੀ ਗੱਲ ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਭਾਈ ਸਾਹਿਬ, ਉਹ ਆਪ ਹੀ ਵਿਡਰਾ ਕਰ ਗਏ ਸਟੇਜ ਤੇ ਹੀ ਮੀਟਿੰਗ ਦੇ ਵਿੱਚ ਪਰਸੋਂ।
ਹਾਂ ਹੂੰ ਹਾਂ, ਉਹ ਹਰੇਕ ਕੋਈ ਕਰਦਾ ਹੁੰਦਾ ਹੈ,
ਉਹ ਇੱਕ ਮਿੰਟ, ਫਿਰ ਉਹ ਬਣੇ ਨਾ, ਫਿਰ ਉਹ ਇੱਕ ਮਿੰਟ, ਉਹ ਇੱਕ
ਉਹ ਜੱਗ ਉਹ ਤਾਂ ਜੱਗ ਉਹ ਤਾਂ ਜੱਗਾ ਜੀ ਵੀ ਉਹ ਤਾਂ
ਸਾਰੇ ਮੈਂਬਰ ਸਾਰੇ ਮੈਂਬਰ ਚਾਹੁੰਦੇ ਆ ਕਿ ਉਹ ਬਣੇ।
ਬਿਲਕੁਲ ਨਹੀਂ ਚਾਹੁੰਦੇ, ਤੁਹਾਨੂੰ ਗਲਤਫਹਿਮੀ ਹੈ।
ਹਾਂਜੀ ਹਾਂ, ਹੂੰ ਹੂੰ
ਕੋਈ ਮੈਂਬਰ ਨਹੀਂ ਚਾਹੁੰਦਾ ਕਿ ਉਹ ਬਣੇ, ਕਿਉਂਕਿ ਉਹਦਾ ਕਾਰਜਕਾਲ ਬਿਲਕੁਲ ਸ਼ੂਨਯ ਰਿਹਾ। ਉਹਨੇ ਆਪ ਕਮਿਟ ਕੀਤਾ ਕਿ ਮੇਰੇ ਕੋਲ ਕਮੀਆਂ ਬਹੁਤ ਰਹੀਆਂ, ਉਹਨੂੰ ਕੰਮ ਕਰਨ ਨਹੀਂ ਉਹਨੂੰ ਕੰਮ ਕਰਨ ਨਹੀਂ ਦਿੱਤਾ ਗਿਆ।
ਤੁਹਾਡੇ ਟੱਚ 'ਚ ਮੈਂਬਰ ਹੈਗੇ? ਤੁਹਾਡੇ ਤੁਹਾਡੇ ਟੱਚ 'ਚ ਮੈਂਬਰ ਹੈਗੇ?
ਧਰਮਸ਼ਾਲਾ ਬਣ ਰਹੀ ਹੈ, ਇੰਨੀ ਇੰਨੇ ਕੰਮ ਕਰੇ।
ਤੁਹਾਡੇ ਟੱਚ 'ਚ ਮੈਂਬਰ ਹੈਗੇ?
ਹਾਂ, ਬਿਲਕੁਲ ਬਿਲਕੁਲ ਹੈਗੇ।
ਕਿੰਨੇ ਮੈਂਬਰ ਹੈਗੇ ਤੁਹਾਡੇ?
ਮੇਰੇ ਕੋਲ ਦਿੱਲੀ ਦੀ ਯੂਨਿਟ ਹੈ, ਮੇਰੇ ਕੋਲ ਧੁਲੀਆ ਦੀ ਯੂਨਿਟ ਹੈ, ਮੇਰੇ ਕੋਲ ਯੂਪੀ ਦੀ ਯੂਨਿਟ ਹੈ, ਮੇਰੇ ਕੋਲ ਪੰਜਾਬ ਦੀ ਯੂਨਿਟ ਹੈ। ਭਾਈ ਸਾਹਿਬ, ਮੈਂ ਸੱਤ ਸਟੇਟਾਂ ਦੇ ਵਿੱਚ ਘੁੰਮ ਚੁੱਕਿਆ। ਜਦ ਮੈਂ ਮਹਾਸੰਮੇਲਨ ਕਰਾਇਆ ਸੀਗਾ ਨਾ, ਤਾਂ ਮੇਰੇ ਨਾਲ ਇਹ ਮੇਰਾ ਲੈਟਰ ਪੈਡ ਦੇਖੋ, ਇਹਦੇ ਵਿੱਚ ਦੇਖੋ ਕਿੰਨੇ ਬੰਦੇ ਜੁੜੇ ਹੋਏ ਆ।
ਕੁਕਰੇਜਾ ਜੀ, ਕੁਕਰੇਜਾ ਜੀ, ਕੁਕਰੇਜਾ ਜੀ, ਪਹਿਲਾਂ ਇੱਥੇ ਪਹਿਲਾਂ ਮੇਰੀ ਗੱਲ ਸੁਣੋ, ਇੱਕ ਇੱਕ ਮੇਰੀ ਗੱਲ ਵੀ
ਮੈਂ ਇੱਕ ਮਿੰਟ ਦਿਖਾਉਂਦਾ ਤੁਹਾਨੂੰ, ਪੜ੍ਹੋ ਇਹਨੂੰ।
ਪਹਿਲਾਂ ਆਪਾਂ ਦਰਸ਼ਕਾਂ
ਸੁਣੋ।
ਇਹ ਪੜੋ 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 ਪੜੋ, ਦੇਖੋ ਇਹ ਸਾਰੇ ਟੁੱਟੇ ਹੋਏ ਆ ਉਤੋਂ।
ਮੈਂ ਇੱਕ ਮੇਰੀ ਮੇਰੀ ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ ਕੁਕਰੇਜਾ ਜੀ। ਉਹ ਸਾਰੇ ਕਹਿੰਦੇ ਆ ਕਿ ਕ੍ਰਿਸ਼ਨ ਕੁਮਾਰ ਕੁਕਰੇਜਾ ਇਹ ਸਾਰੇ ਜਿੰਨੀ ਵੀ ਡਰਾਮੇਬਾਜ਼ੀ ਹੈ ਨਾ, ਇਹ ਤਾਂ ਕਰਦਾ ਹੈ ਕਿ ਅਸੀਂ ਉਸ ਨੂੰ ਜਿਸ ਦਿਨ ਰਾਸ਼ਟਰੀ ਕਾਰਜਕਾਰਨੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਕੋਈ ਅਹੁਦਾ ਨਹੀਂ ਦਿੱਤਾ ਸੀਗਾ, ਇਸ ਕਰਕੇ ਉੱਥੋਂ ਨਾਰਾਜ਼ ਹੋ ਕੇ ਚਲਾ ਗਿਆ ਸੀ ਤੇ ਹੁਣ ਤੱਕ ਉਹ ਇਸ ਚੀਜ਼ ਦਾ ਬਦਲਾ ਲੈ ਰਿਹਾ ਸਾਡੇ ਤੋਂ, ਗਿਆਨ ਚੰਦ ਕਟਾਰੀਆ।
ਹੁਣ ਟਿਕਾ ਕੇ, ਹੁਣ ਮੇਰੇ ਕੋਲ ਟਿਕਾ ਕੇ ਜਵਾਬ ਸੁਣ ਲੈਣਾ।
ਹਾਂਜੀ, ਹਾਂ, ਸੁਣੋ।
ਫਿਰ ਪ੍ਰੈਸ ਪ੍ਰੈਸ ਵਾਲਿਓ, ਹੁਣ ਫਿਰ ਜਿਗਰਾ ਵੀ ਰੱਖੋ ਸੁਣਨ ਦਾ, ਸੁਣ ਲੈਣਾ।
ਹਾਂ ਹਾਂ ਹਾਂਜੀ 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 ਹਾਂਜੀ।
ਕ੍ਰਿਸ਼ਨ ਕੁਮਾਰ ਕੁਕਰੇਜਾ ਦਾ ਉਹ ਰੁਤਬਾ ਹੈ, ਕ੍ਰਿਸ਼ਨ ਕੁਮਾਰ ਕੁਕਰੇਜਾ ਦਾ ਉਹ ਸਟੇਟਸ ਹੈ, ਜਿਹੜੀ ਚੀਜ਼ ਨੂੰ ਛੱਡ ਦਿੰਦਾ ਮੁੜ ਕੇ ਪਿੱਛੇ ਨਹੀਂ ਦੇਖਦਾ। ਅਗਰ ਮੈਨੂੰ ਉਹਨਾਂ ਨੇ ਕਾਰਜਕਾਰਨੀ ਮੈਂਬਰ ਬਣਾਇਆ ਸੀਗਾ ਅਜੂਬਾ ਹੋਟਲ ਦੇ ਵਿੱਚ, ਮੈਂ ਕਾਰਜਕਾਰਨੀ ਮੈਂਬਰ ਨੂੰ ਛੱਡ ਕੇ ਵਾਪਸ ਆ ਗਿਆ ਸੀਗਾ। ਕਿਉਂ ਵਾਪਸ ਆ ਗਿਆ ਸੀਗਾ? ਮੈਂ ਉੱਥੇ ਹੀ ਮਹਿਸੂਸ ਕਰ ਲਿਆ ਸੀਗਾ ਵੀ ਇਹ ਸਾਰੇ ਦੇ ਸਾਰੇ ਸੈਲਫ ਇੰਟਰਸਟ ਦੇ ਬੰਦੇ ਆ, ਇਹਨਾਂ ਨੇ ਇਹਨਾਂ ਦਾ ਜਿਹੜਾ ਮੇਨ ਮੁੱਦਾ ਹੈ, ਇਹਨਾਂ ਨੇ ਆਪਣੀ ਰਾਜਨੀਤੀ ਚਮਕਾਣੀ ਹੈ ਔਰ ਮਹਾਸੰਘ ਨੂੰ ਜ਼ੀਰੋ ਕਰਨਾ ਹੈ। ਔਰ ਉਹੀ ਗੱਲ ਸੱਚ ਨਿਕਲੀ, ਇਹ ਮਹਾਸੰਘ ਜ਼ੀਰੋ ਹੋ ਗਿਆ। ਤਿੰਨ ਸਾਲ ਦੇ ਵਿੱਚ ਗਿਆਨਚੰਦ ਕਟਾਰੀਆ ਨੇ ਕੀ ਕੀਤਾ? ਸ਼ੂਨਯ ਹੈ, ਕੋਈ ਪਰਫਾਰਮੈਂਸ ਨਹੀਂ ਉਹਦੀ, ਕੋਈ ਕੰਮ ਨਹੀਂ ਹੈ। ਮੇਰੇ ਕੋਲ ਤੁਸੀਂ ਤੁਸੀਂ ਮੇਰੇ ਕੋਲ ਕਿਸ ਤਰ੍ਹਾਂ ਖੁਸ਼ ਹੈ?
ਸਾਰੇ ਮੈਂਬਰ ਖੁਸ਼ ਹੈ,
ਤੁਹਾਡੇ ਕਹਿਣ ਚੌਧਰੀ ਸਾਹਿਬ, ਤੁਹਾਡੇ ਕਹਿਣ ਚੌਧਰੀ ਸਾਹਿਬ ਤੁਹਾਡੇ ਕਹਿਣ ਤੇ ਖੁਸ਼ ਹੋ ਜਾਣਗੇ,
ਸਾਰੇ ਮੈਂਬਰ ਖੁਸ਼ ਹੈ। ਅਸੀਂ ਅਸੀਂ ਕੱਲ ਮੈਂਬਰਾਂ ਨਾਲ ਮਿਲ ਕੇ ਆਏ ਹਾਂ।
ਕੁਕਰੇਜਾ ਜੀ, ਤੁਹਾਡਾ
ਅਸੀਂ ਸਾ
ਤੁਹਾਡੇ ਕਹਿਣ ਤੇ ਖੁਸ਼ ਹੋ ਜਾਣਗੇ।
ਕੁਕਰੇਜਾ ਜੀ ਮੀਟਿੰਗ,
ਤੁਸੀਂ ਦੇਖੋ ਉਹਨਾਂ ਦੀ ਪਰਫਾਰਮੈਂਸ ਕੀ ਹੈ, ਉਹਨਾਂ ਨੇ ਸਮਾਜ ਨੂੰ ਦਿੱਤਾ ਕੀ ਹੈ, ਮੇਰੇ ਕੋਲ ਪੁੱਛੋ।
ਕੁਕਰੇਜਾ ਜੀ, ਪ੍ਰੈਸ
ਇੰਨੀ ਵੱਡੀ ਧਰਮਸ਼ਾਲਾ ਬਣਾ ਰਹੇ ਆਪਣੇ ਖਰਚੇ
ਮੈਂ
ਪ੍ਰੈਸ ਵਾਰਤਾ ਦਾ
ਨਾਲ।
ਉਹ ਗਲਤ ਹੈ ਨਾ ਫਿਰ ਤੁਸੀਂ ਦੇਖੋ, ਸਵਾਲ ਹੀ ਗਲਤ ਕਰ ਰਹੇ ਹੋ ਤੁਸੀਂ।
ਪ੍ਰੈਸ ਵਾਰਤਾ ਦਾ ਮੋਟਿਵ ਕੀ ਹੈ?
ਉਹਨਾਂ ਦੀ ਪਰਸਨ ਉਹਨਾਂ ਦੀ ਮੈਂ ਇਹ ਗੱਲ ਸੋਨੂੰ ਬਦਵੇ ਨੂੰ, ਬੋਲਪੁਰੀ ਟੀਵੀ ਚੈਨਲਾਂ ਨੂੰ ਇਹ ਗੱਲ ਕੀਤੀ ਹੈ, ਗਿਆਰਾਂ ਬੰਦੇ ਟਰਸਟੀ ਹੈ, ਇੱਕੀ ਇੱਕ ਲੱਖ ਰੁਪਏ ਦੇ ਕੇ ਉਹਨਾਂ ਨੇ ਧਰਮਸ਼ਾਲਾ ਬਣਾਈ ਹੈ, ਪਰਸਨਲ ਪਰਸਨਲ ਧਰਮਸ਼ਾਲਾ ਉਹਨਾਂ ਦੀ, ਮਹਾਸੰਘ ਦੀ ਧਰਮਸ਼ਾਲਾ ਨਹੀਂ ਹੈ
ਉਹ ਨਹੀਂ
ਉਹ ਤਾਂ ਕਹਿ ਰਹੇ ਹੈ,
ਉਹਨਾਂ ਦਾ।
ਨਹੀਂ, ਉਹ ਪਰਸਨਲ
ਫਿਰ ਯਾਰ
ਉਹਨਾਂ ਨੇ ਕਿਹਾ,
ਬਣਾਈ ਹੈ।
ਫਿਰ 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 ਕਿਉਂ ਜੇ ਸਵਾਲ ਕਰ ਰਹੇ ਹੋ ਤੁਸੀਂ?
ਉਹਨਾਂ ਨੇ ਕਿਹਾ
ਨਹੀਂ ਨਹੀਂ, ਉਹ ਉਹ ਚੱਕ ਤਾਂ ਮਹਾਸੰਘ ਨੂੰ ਰਹੇ ਹੈ ਨਾ, ਚਾਹੇ ਉਹ ਪਰਸਨਲ ਬਣਾ ਕੇ।
ਕੋਈ ਕੌਣ ਚੱਕ ਕਿਸ ਤਰ੍ਹਾਂ ਕਿਸ ਤਰ੍ਹਾਂ ਚੱਕ ਰਿਹਾ ਹੈ? ਤੁਹਾਡੇ ਕਹਿਣ ਤੇ ਚੱਕਿਆ ਜਾਏਗਾ ਜਾਂ ਉਹਨਾਂ ਦਾ ਕੋਈ ਕਿਰਦਾਰ ਹੈ? ਉਹਨਾਂ ਦਾ ਕਿਰਦਾਰ ਸ਼ੂਨਯ ਹੈ। ਚੌਧਰੀ ਸਾਹਿਬ, ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਤੁਸੀਂ ਨਿਊਟਰਲ ਗੱਲ ਕਰੋ ਜਿਹੜੀ ਗੱਲ ਤੁਹਾਨੂੰ ਦਿਖਦੀ ਹੈ। ਅਗਰ ਤੁਹਾਨੂੰ ਦਿਖਦਾ ਹੈ ਕਿ ਕ੍ਰਿਸ਼ਨ ਕੁਕਰੇਜਾ ਨੂੰ ਅਸੀਂ ਨਹੀਂ ਬਣਾਇਆ, ਕ੍ਰਿਸ਼ਨ ਕੁਕਰੇਜਾ ਉਹਨਾਂ ਨੂੰ ਅਪਰੋਚ ਥੋੜੀ ਕਰ ਰਿਹਾ। ਕ੍ਰਿਸ਼ਨ ਕੁਕਰੇਜਾ ਦਾ ਅਲੱਗ ਬਾਦਸ਼ਾਹ ਹੈ, ਅਲੱਗ ਪ੍ਰਧਾਨ ਹੈ, ਆਪਣੀ ਸੰਸਥਾ ਚਲਾ ਰਿਹਾ ਹੈ।
ਤੁਹਾਡੀ ਨਜ਼ਰ 'ਚ ਕੁਕਰੇਜਾ ਜੀ,
ਤੁਸੀਂ ਗੱਲ ਕਿਉਂ ਜੀ ਕਰ ਰਹੇ ਹੋ?
ਅਸੀਂ ਦਾ ਮੋਟਿਵ
ਇੱਕ
ਅੱਜ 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 ਭਾਰਤੀ ਬਾਲਪੁਰ ਮਹਾਸੰਘ ਦਾ ਨਾਂ ਹੈ ਕਿ ਰਾਸ਼ਟਰੀ ਬਾਲਪੁਰ ਮਹਾਸੰਘ ਦਾ ਨਾਂ ਹੈ?
ਕੀ ਹੈ?
ਕੀ ਕਿਰਦਾਰ ਹੈ ਭਾਰਤੀ ਬਾਲਪੁਰ ਮਹਾਸੰਘ ਦੇ?
ਕੁਕਰੇਜਾ ਜੀ, ਤੁਹਾਡਾ ਤੁਹਾਡੀ ਕੁਕਰੇਜਾ ਜੀ, ਤੁਹਾਡੀ ਨਜ਼ਰ ਦੇ ਵਿੱਚ ਕੀ ਹੈ ਜੇ ਸੁਖੱਲੇ ਕੰਮ ਹੋ ਸਕਦੇ ਆ ਵੀ ਜਿਹੜੇ ਉਹ ਕਰਨ?
ਹਾਂ, ਇਹ ਗੱਲ ਹੁਣ ਹੁਣ ਧਵਨ ਸਾਹਿਬ ਨੇ ਗੱਲ ਕੀਤੀ ਹੈ। ਮੇਰੇ ਮਕਸਦ ਦੋ ਹੈ, ਸਮਾਜ ਦੀ ਤਰੱਕੀ ਹੋਣੀ ਚਾਹੀਦੀ ਹੈ, ਸਮਾਜ ਦੇ ਵਿੱਚ ਉਹ ਲੋਕ ਅੱਗੇ ਆਉਣੇ ਚਾਹੀਦੇ ਹੈ ਜਿਨ੍ਹਾਂ ਦਾ ਸਮਾਜ ਦੇ ਪ੍ਰਤੀ ਜਜ਼ਬਾ ਹੈ ਕੰਮ ਕਰਨ ਦਾ। ਅਜੇ ਤੱਕ ਉਹ ਲੋਕ ਸਾਹਮਣੇ ਨਹੀਂ ਆ ਰਹੇ। ਕਿਉਂ ਨਹੀਂ ਆ ਰਹੇ? ਰਾਜਨੀਤੀ ਕੁਝ ਸ਼ਰਾਰਤੀ ਤੱਤਵਾਂ ਦੀ ਵਜ੍ਹਾ ਨਾਲ ਸਮਾਜ ਦੇ ਵਿੱਚ ਉਹ ਬੰਦੇ ਆ ਜਾਂਦੇ ਗਲਤ, ਜਿਹੜਾ ਕਿ ਸਮਾਜ ਦਾ ਬੇੜਾ ਗਰਕ ਹੋ ਰਿਹਾ। ਮੈਂ ਵਿਪਕਸ਼ ਦਾ ਰੋਲ ਨਿਭਾਵਾਂਗਾ ਔਰ ਵਿਪਕਸ਼ ਦੇ ਰੂਪ ਦੇ ਵਿੱਚ ਬੰਦਾ ਸਹੀ ਲੈ ਕੇ ਆਵਾਂਗਾ ਅੱਗੇ ਪ੍ਰਧਾਨ ਦਾ ਰੂਪ ਵਿੱਚ। ਅਗਰ ਜੇ ਕੋਈ ਨਹੀਂ ਬੋਲਦਾ, ਨਾ ਬੋਲੇ, ਮੈਂ ਆਵਾਜ਼ ਚੱਕਾਂਗਾ, ਮੈਂ ਬਰਾਬਰ ਉੱਥੇ ਪ੍ਰੈਸ ਕਾਨਫਰੰਸ ਕਰੂੰਗਾ। ਅਗਰ ਤਾਂ ਇਹਨਾਂ ਨੇ, ਜੂਰੀ ਨੇ, ਸੀਨੀਅਰ ਅਧਿਕਾਰੀਆਂ ਨੇ ਨਾਨ ਪੋਲੀਟੀਸ਼ੀਅਨ ਦਾ ਸਿਸਟਮ ਬਣਾ ਕੇ ਅਗਰ ਜੇ ਕੋਈ ਬੰਦਾ ਬਣਾਤਾ ਤਾਂ ਮੈਂ ਉਹਨੂੰ ਬਰੇਵੋ ਕਰੂੰਗਾ, ਯਸ ਕਰੂੰਗਾ ਵੀ
ਨਹੀਂ, ਹੁਣ ਤੁਸੀਂ
ਜਿਹੜੀ ਇਹ ਗੱਲਾਂ ਤੁਸੀਂ
ਸਮਾਜ ਦਾ ਸਮਾਜ ਦਾ ਭਲਾ ਹੋ ਸਮਾਜ ਦਾ ਭਲਾ ਹੋ ਰਿਹਾ।
ਗਿਆਨ ਚੰਦ ਕਟਾਰੀਆ
ਅਗਰ ਅਗਰ ਕੋਈ, ਇੱਕ ਮਿੰਟ, ਅਗਰ ਕੋਈ ਅੱਜ ਦੀ ਡੇਟ ਦੇ ਵਿੱਚ ਮੈਂ ਤੁਹਾਡੇ ਪ੍ਰੈਸ ਰਾਹੀਂ ਇਹ ਗੱਲ ਕਰ ਰਿਹਾ, ਅੱਜ ਤੋਂ ਬਾਅਦ ਅਗਰ ਕੋਈ ਇਹ ਪੋਲੀਟੀਸ਼ੀਅਨ ਸੋਚ ਲਵੇ ਕਿ ਬਰਾਦਰੀ ਨੂੰ ਮੈਂ ਇਸਤੇਮਾਲ ਕਰ ਲਾਂਗਾ, ਉਹ ਸੁਪਨੇ ਦੇ ਵਿੱਚ ਵੀ ਖਿਆਲ ਛੱਡ ਦੇਵੇ, ਬਰਾਦਰੀ ਨੂੰ ਇਸਤੇਮਾਲ ਨਹੀਂ ਹੋਣ ਦਿਆਂਗਾ।
ਤੁਸੀਂ ਆਪਣੇ ਸੰਸਥਾ ਦੇ ਥਰੂ ਇਹ ਕੰਮ ਕਰ ਰਹੇ ਹੋ ਜਿਹੜੀ ਤੁਸੀਂ ਉਹਨਾਂ ਨੂੰ ਰਾਏ ਦੇ ਰਹੇ ਹੋ?
ਯਾਰ ਮੈਂ ਹੁਣ ਸੁਣ ਲਓ ਚੌਧਰੀ ਸਾਹਿਬ, ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ ਨਾ, ਪ੍ਰੈਸ ਹੋ ਨਾ ਤੁਸੀਂ, ਬੜੀ ਅਨਮੋਲ ਪ੍ਰੈਸ ਹੋ। ਮੇਰੇ ਤਿੰਨ ਸਾਲ ਦੀ ਪਰਫਾਰਮੈਂਸ ਦੇਖ ਲਓ, ਅੱਠ ਪ੍ਰੋਜੈਕਟ ਲਾ ਬੈਠਾ ਮੈਂ। ਅੱਖਾਂ ਦੇ ਦੋ ਵਾਰੀ ਮੈਂ ਲੈਂਸ ਲਾਇਆ, ਕੈਂਪ ਲਵਾਇਆ, ਉਸ ਤੋਂ ਬਾਅਦ ਮੈਂ ਮਹਾਂ ਸੰਮੇਲਨ ਕਰਵਾਇਆ, ਉਸ ਤੋਂ ਬਾਅਦ ਮੈਂ ਬਲੱਡ ਕੈਂਪ ਲਵਾਇਆ, ਉਸ ਤੋਂ ਬਾਅਦ ਮੈਂ ਖਾਟੂ ਸ਼ਾਮ ਦਾ ਪ੍ਰੋਗਰਾਮ ਕਰਾਇਆ, ਉਸ ਤੋਂ ਬਾਅਦ ਮੈਂ ਸਕੂਲ ਦੇ ਵਿੱਚ ਜਰਸੀਆਂ ਕਿਤਾਬਾਂ ਵੰਡੀਆਂ, ਉਸ ਤੋਂ ਬਾਅਦ ਮੈਂ ਗਰੀਬ ਲੜਕੀਆਂ ਦੀ ਸ਼ਾਦੀ ਕਰਾਈਆਂ। ਇਹਨਾਂ ਦਾ ਕੀ ਕਿਰਦਾਰ ਹੈ? ਸੁਣ ਲਓ ਇਹਨਾਂ ਦਾ ਕਿਰਦਾਰ ਕੀ ਹੈ। ਮੀਟਿੰਗ ਤੋਂ ਬਾਅਦ ਯਾਰਾਂ ਦੋਸਤ ਇਕੱਠੇ ਹੋ ਜਾਣਾ, ਸਕੌਚ ਖੋਲ ਦੇਣਾ, ਦਾਰੂ ਪੀਣਾ, ਚਿਕਨ ਖਾਣਾ, ਤਾਲੀਆਂ ਮਾਰਨਾ, ਬਿਜ਼ਨਸ ਦੀਆਂ ਗੱਲਾਂ ਕਰਨਾ ਔਰ ਲੈਣ ਦੇਣ ਦੀਆਂ ਗੱਲਾਂ ਕਰਨਾ, ਉਸ ਤੋਂ ਬਾਅਦ ਖਤਮ ਸਟੋਰੀ। ਇਹ ਇਸ ਤਰ੍ਹਾਂ ਇਸ ਤਰ੍ਹਾਂ
ਤੁਸੀਂ ਦਰਸ਼ਕਾਂ ਨੂੰ ਤੁਸੀਂ ਦਰਸ਼ਕਾਂ ਨੂੰ ਇੱਕ ਗੱਲ ਦੱਸ ਦਿਓ ਕਿ ਤੁਸੀਂ ਕਿਆ ਵਿਚਾਰ ਬਣਾਇਆ ਸੀਗਾ ਇਹ ਆਪਣੀ ਸੰਸਥਾ ਅਲੱਗ ਕਰਨ ਦਾ?
ਮੈਂ ਇਹ ਵਿਚਾਰ ਬਣਾਇਆ ਸੀਗਾ ਮੇਰੇ ਪਿਆਰੇ ਪ੍ਰੈਸ ਸਾਹਿਬਾਨ, ਮੈਨੂੰ ਦਿਖ ਗਿਆ ਸੀਗਾ ਉਸ ਦਿਨ ਅਜੂਬਾ ਹੋਟਲ ਦੇ ਵਿੱਚ ਵੀ ਇਹਨਾਂ ਲੋਕਾਂ ਨੇ ਕੰਮ ਕਰਨ ਵਾਲੇ ਬੰਦੇ ਨੂੰ ਅੱਗੇ ਨਹੀਂ ਆਉਣ ਦੇਣਾ। ਮੈਂ ਸਮਝ ਗਿਆ, ਸਮਝ ਗਿਆ ਤੇ ਪਾ ਗਿਆ, ਪਾ ਗਿਆ ਤੇ ਆਪਣੀ ਸੰਸਥਾ ਬਣਾਈ, ਆਪਣੀ ਸੰਸਥਾ ਬਣਾਈ। ਅੱਜ ਆਪਣੀ ਸੰਸਥਾ ਬਹੁਤ ਵਧੀਆ ਤਰੀਕੇ ਨਾਲ ਸਮਾਜ ਇਹ ਕੰਮ ਕਰ ਰਹੀ ਹੈ। ਮੇਰੀ ਅਗਲੀ ਪਲੈਨਿੰਗ ਕੀ ਹੈ? ਸ਼੍ਰੀ ਸ਼ਾਮ ਰਸੋਈ ਖੋਲ੍ਹਣ ਜਾ ਰਿਹਾ, ਪੰਦਰਾਂ ਰੁਪਏ ਦੇ ਵਿੱਚ ਲੋਕਾਂ ਨੂੰ ਰੋਟੀ ਖਵਾਵਾਂਗਾ। ਠੀਕ ਹੈ, ਉਹ ਪ੍ਰੋਜੈਕਟ ਦੇਖਣਾ, ਉਸ ਪ੍ਰੋਜੈਕਟ ਦੇ ਵਿੱਚ ਸੈਂਟਰ ਤੋਂ ਮਿਨਿਸਟਰ ਕਿੰਨੇ ਆਉਂਦੇ ਆ?
ਸਰ, ਰਾਜਪੁਰੇ 'ਚ ਵੈਸੇ ਆਲਰੇਡੀ ਦੋ ਚੱਲ ਰਹੀ ਹੈ।
ਉਹ ਤੁਸੀਂ ਕਰੋ, ਉਹ ਤੁਸੀਂ ਕਰੋ, ਉਹ ਤੁਹਾਨੂੰ ਰੋਕ ਸਕਦੇ ਨੇ।
ਹਾਂ ਹਾਂ ਹਾਂ
ਰਾਜਪੁਰੇ 'ਚ ਆਲਰੇਡੀ ਦੋ ਚੱਲ ਰਹੀ ਹੈ, ਵੈਸੇ ਕੁਝ ਹੋਰ ਵੀ ਸੋਚ ਸਕਦੇ ਹੋ ਤੁਸੀਂ।
ਧਵਨ ਸਾਹਿਬ, ਦਸ ਰੁਪਏ ਦੇ ਵਿੱਚ ਇੱਕ ਖਾਣਾ ਚੱਲਦਾ ਹੈ ਸਿਰਫ ਹਸਪਤਾਲ ਦੇ ਅੱਗੇ।
ਔਰ ਰਾਤ ਵੀ ਚੱਲ ਗਿਆ ਸਰ, ਦੋ ਜਗ੍ਹਾ ਚੱਲਦਾ ਹੈ, ਸਵੇਰੇ ਔਰ ਸ਼ਾਮ।
ਦੇਖੋ ਕਿੱਥੇ ਚੱਲਦਾ, ਕਿੱਥੇ ਚੱਲਦਾ,
ਉਹ ਚਲੋ ਮੇਰੀ ਗੱਲ, ਤੁਸੀਂ ਅੱਛੇ ਕੰਮ ਕਰ ਰਹੇ ਹੋ, ਬਹੁਤ ਅੱਛਾ ਹੈ।
ਤੁਹਾਡੇ ਵਿਚਾਰ ਅੱਛੇ ਹੈ,
ਕਿੱਥੇ ਚੱਲਦਾ? ਇੱਕ ਚੱਲਦਾ।
ਚਲੋ ਤੁਹਾਡੇ ਵਿਚਾਰ ਅੱਛੇ ਹੈ,
ਹਾਂ,
ਹਾਂ ਹਾਂ,
ਬਹੁਤ ਵਧੀਆ ਗੱਲ ਹੈ, ਪਰ ਤੁਸੀਂ ਆਪ ਭੱਜੋ ਨਾ, ਆਪ ਵਧੀਆ ਕੰਮ ਕਰੋ, ਉਹ- ਉਹਨਾਂ ਦੇ ਕਿਉਂ ਅੜੰਗੀਆਂ ਪਾ ਰਹੇ ਹੋ ਤੁਸੀਂ?
ਆਪ ਹੀ ਆਪ ਤੋ ਆਪ ਹੀ ਤਾਂ ਭੱਜ ਰਹੇ ਹਾਂ,
ਤਾਂ
ਉਹਨਾਂ ਨੂੰ ਉਹਨਾਂ ਨੂੰ ਕਿਉਂ
ਆਪ ਹੀ ਤਾਂ ਭੱਜ ਰਹੇ ਹਾਂ।
ਉਹਨਾਂ ਦੇ ਕਿਉਂ ਉਹਨਾਂ
ਤੰਗ ਕਰ ਰਹੇ ਹੋ?
ਮੈਂ ਕੋਈ ਅੜੰਗੀ ਨਹੀਂ ਅੜਾ ਰਿਹਾ, ਮੈਂ ਆਪਣੇ ਵਿਚਾਰ ਰੱਖ ਰਿਹਾ ਤੁਹਾਡੇ ਅੱਗੇ।
ਹਾਂ,
ਕਿਆ ਮੈਂ ਆਜ਼ਾਦ ਨਹੀਂ ਹਾਂ? ਕਿਆ ਮੈਂ ਆਪਣੇ ਵਿਚਾਰ,
ਤੁਸੀਂ ਆਪਣੀ ਸੰਸਥਾ ਤੁਸੀਂ ਆਪਣੀ ਸੰਸਥਾ 'ਚ ਨਾ ਰੱਖਿਓ ਰਾਜਨੀਤੀ,
ਭਾਈ ਸਾਹਿਬ, ਮੈਂ ਆਪਣੇ ਵਿਚਾਰ ਰੱਖ ਨਹੀਂ ਸਕਦਾ? ਕਿਆ ਨਹੀਂ ਰੱਖ ਸਕਦਾ?
ਰੱਖ ਰੱਖੋ।
ਮੈਂ ਰੱਖ ਰਿਹਾ ਨਾ ਫਿਰ। ਵਿਪਕਸ਼ ਦੇਖੋ, ਮੇਰੇ ਮੇਰੇ ਸਾਹਮਣੇ ਚੀਜ਼ ਅਗਰ ਗਲਤ ਹੋਏਗੀ ਮੇਰੀ ਬਰਾਦਰੀ ਦੇ ਵਿੱਚ, ਮੇਰੀ ਬਰਾਦਰੀ ਦੇ ਵਿੱਚ ਮੈਂ ਹੋਣ ਨਹੀਂ ਦਿਆਂਗਾ, ਮੈਂ ਬਿਲਕੁਲ ਨਹੀਂ ਹੋਣ ਦਿਆਂਗਾ।
ਹੁਣ ਤੁਸੀਂ ਕਟਾਰੀਆ ਸਾਹਿਬ ਨੂੰ ਹੁਣ ਤੁਸੀਂ ਕਟਾਰੀਆ
ਇਸੇ ਕਰਕੇ ਤਾਂ ਤੁਸੀਂ ਸੰਸਥਾ ਬਣਾਈ ਹੈ।
ਇੱਕ ਮਿੰਟ,
ਕਟਾਰੀਆ ਸਾਹਿਬ ਨੂੰ ਜੇ ਸਰਬਸੰਮਤੀ ਨਾਲ ਪ੍ਰਧਾਨ ਬਣਾਉਂਦੇ ਸਾਰੇ ਮੈਂਬਰ ਦਾ ਤੁਹਾਨੂੰ ਕੋਈ ਦਿੱਕਤ ਹੈ?
ਸਮਾਂ ਆਏਗਾ ਨਾ, ਸਮਾਂ ਦੱਸਿਆ ਜਾਏਗਾ ਨਾ।
ਹਾਂਜੀ,
ਅਗਰ ਜੇ ਕੋਈ ਉਹ ਬਣਨਾ ਚਾਹੁੰਦਾ ਹੈ, ਅਗਰ ਕੋਈ ਸੀਨੀਅਰ ਵਾਈਸ ਪ੍ਰਧਾਨ ਕਹਿੰਦਾ ਕਿ ਅਸੀਂ ਦੋਨੋਂ ਇੱਕ ਹੈ ਔਰ ਜੋ ਮੈਂ ਕਵਾਂਗਾ ਉਹੀ ਹੋਏਗਾ, ਉਹ ਹੁਣ ਨਹੀਂ ਹੋਏਗਾ, ਨਹੀਂ ਹੋਏਗਾ।
ਕੋਈ ਉਹਨਾਂ ਦੇ ਉਹਨਾਂ ਦੇ ਰਾਸ਼ਟਰੀ ਕਾਰਜਕਾਰਨੀ ਦੇ ਮੈਂਬਰ ਤੁਹਾਡੇ ਸੰਪਰਕ ਦੇ ਵਿੱਚ ਹੈ?
ਕਿ ਮੈਂ ਭਾਈ ਸਾਹਿਬ, ਮੈਂ ਕਾਰਜਕਾਰਨੀ ਮੈਂਬਰ ਨੂੰ ਕੀ ਕਰਾਂਗਾ ਸੰਪਰਕ ਰੱਖ ਕੇ? ਗੱਲ ਤਾਂ ਇਹ ਹੈ ਵੀ ਸੁਣ, ਮੈਨੂੰ ਬਹੁਤ ਮੈਨੂੰ ਤਾਂ ਬਹੁਤ ਕੁਝ ਪਤਾ ਲੱਗ ਰਿਹਾ।
ਕੋਈ ਤਾਂ ਤੁਹਾਨੂੰ ਕਹਿ ਰਿਹਾ ਸੀ ਨਾਰਾਜ਼ ਹੈ, ਉਹੀ ਤਾਂ ਕਹਿ ਰਹੇ ਸੰਪਰਕ 'ਚ ਹੈ, ਤੇ ਉਹ ਮਤਲਬ ਗਿਆਨ ਚੰਦ ਕਟਾਰੀਆ ਤੋਂ ਨਾਰਾਜ਼ ਹੈ,
ਹਾਂ, ਬਹੁਤ ਪਤਾ ਲੱਗ, ਬਿਲਕੁਲ ਸੰਪਰਕ 'ਚ ਹੈ, ਬਿਲਕੁਲ ਨਾਰਾਜ਼ ਹੈ ਦੋ ਹਜ਼ਾਰ ਪਰਸੈਂਟ। ਤੁਸੀਂ ਮੁਗਲ ਤੇ ਨਾ ਰਹਿਣਾ ਪ੍ਰੈਸ ਸਾਹਿਬਾਨ, ਬਿਲਕੁਲ ਨਹੀਂ ਬਣਨਗੇ, ਕਿਸੇ ਵੀ ਕੀਮਤ ਤੇ ਨਹੀਂ ਬਣਨਗੇ।
ਮਤਲਬ ਇਸ ਵਾਰ ਨਹੀਂ ਬਣਨਗੇ ਉਹ। ਹਾਂਜੀ ਹਾਂਜੀ, ਜੇ
ਇਹ
ਤੁਸੀਂ ਉਹਨਾਂ ਨੂੰ ਆਪਣੀ
ਬਣ ਜਾਂਦੇ
ਤੁਹਾਨੂੰ ਮੈਂ ਇੰਟਰਨਲ ਇਹ ਤੁਹਾਨੂੰ ਮੈਂ ਇੰਟਰਨਲ ਗੱਲ ਦੱਸ ਰਿਹਾ, ਇੰਟਰਨਲ ਗੱਲ ਦੱਸ ਰਿਹਾ।
ਸੰਸਥਾ
ਜੇ ਬਣ ਜਾਂਦੇ ਫਿਰ?
ਦੇਖੋ ਦੇਖੋ ਮੇਰੀ ਗੱਲ ਸੁਣੋ ਪ੍ਰੈਸ ਸਾਹਿਬਾਨ, ਕਈ ਵਾਰੀ ਪਤਾ ਕੀ ਹੁੰਦਾ ਹੈ, ਨੜਿੰਨਵੇਂ ਪਰਸੈਂਟ ਸਾਡੀ ਬਰਾਦਰੀ ਆ ਬਹੁਤ ਸ਼ਰੀਫ, ਉਹ ਵਿਚਾਰੇ ਚੁੱਪ ਕਰ ਜਾਂਦੇ ਆ। ਚੁੱਪ ਇਸ ਕਾਰਨ ਕਰ ਜਾਂਦੇ ਆ ਵੀ ਕਾਹਨੂੰ ਅਸੀਂ ਪੰਗਾ ਲੈਣਾ, ਜੋ ਹੁੰਦਾ ਹੋਈ ਜਾਵੇ। ਲੇਕਿਨ ਅਗਰ ਜੇ ਮੈਂ ਆਵਾਜ਼ ਚੱਕ ਰਿਹਾ ਬਰਾਦਰੀ ਦੇ ਵਾਸਤੇ, ਬਰਾਦਰੀ ਦੇ ਸਤਰ ਨੂੰ ਉੱਚਾ ਚੱਕਣ ਵਾਸਤੇ, ਬਰਾਦਰੀ ਨੂੰ ਠੀਕ ਕਰਨ ਵਾਸਤੇ ਜੇ ਮੈਂ ਆਵਾਜ਼ ਚੱਕ ਰਿਹਾ, ਤਾਂ ਮੈਂ ਤੁਹਾਡੀ ਨਜ਼ਰਾਂ 'ਚ ਬੁਰਾ ਬਣ ਰਿਹਾ?
ਨਹੀਂ, ਅਸੀਂ ਬੁਰਾ ਨਹੀਂ ਕਹਿ ਰਹੇ।
ਨਹੀਂ, ਫਿਰ ਗੱਲ ਤਾਂ ਮੈਂ ਦੇਖੋ, ਮੈਂ ਮੇਰਾ ਤਾਂ ਰਾਈਟ ਹੈ ਨਾ, ਮੈਨੂੰ ਅਗਰ ਦਿਖੇਗਾ ਕੋਈ ਗਲਤ ਕੰਮ ਹੋ ਰਿਹਾ, ਮੈਂ ਆਵਾਜ਼ ਚੱਕਾਂਗਾ।
ਅਸੀਂ ਇਹ ਕਹਿ ਰਹੇ ਕਿ ਦੋ- ਦੋ ਦੁਕਾਨਾਂ ਹੈਗੀਆਂ, ਇੱਕ ਤੁਹਾਡੀ ਤੇ ਇੱਕ ਉਹਨਾਂ ਦੀ।
ਮੈਂ
ਉਹ ਘਟੀਆ ਸਮਾਨ ਵੇਚ ਰਹੇ, ਤੁਸੀਂ ਵਧੀਆ ਵੇਚ ਰਹੇ, ਤੁਸੀਂ ਵੇਚੀ ਜਾਓ।
ਤਾਂ ਮੈਂ ਵੇਚ ਮੈਂ ਮੈਂ ਭਾਈ ਸਾਹਿਬ ਇੱਕ ਗੱਲ ਹੋਰ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦੇਵਾਂ ਪ੍ਰੈਸ ਸਾਹਿਬਾਨ ਕਿ ਮੈਂ ਪਿਛਲੀ ਇੰਟਰਵਿਊ ਦੇ ਵਿੱਚ ਸੋਨੂ ਨੂੰ ਇੱਕ ਗੱਲ ਕਰੀ ਸੀ ਕਿ ਬੜੀ ਜਲਦੀ ਭਾਰਤੀ ਬਹਾਵਲਪੁਰ ਮਹਾਸੰਘ ਮਰਜ ਹੋ ਜਾਏਗਾ ਸਾਡੇ ਬਿਲਕੁਲ, ਅੱਜ ਮੈਂ ਤੁਹਾਡੇ ਚੈਨਲ ਵੀ ਕਹਿ ਰਿਹਾ।
ਜਾ ਰਹੇ ਘਟੀਆ ਸਮਾਨ ਲੈਣ ਵਾਸਤੇ। ਤੁਹਾਨੂੰ ਕੀ ਤਕਲੀਫ ਹੈ? ਜਾਏਗਾ merge? ਮਤਲਬ ਤੁਸੀਂ ਪ੍ਰਧਾਨ ਬਣ ਸਕਦੇ ਹੋ ਕੱਲ ਨੂੰ?
ਮੈਂ ਮੈਂ ਪ੍ਰਧਾਨ ਨਹੀਂ ਬਣਾਂਗਾ।
ਮਹਾਸੰਘ ਦੇ?
ਮੈਂ ਆਪਣਾ ਸੁ- ਮੇਰੀ ਸੁ- ਮੇਰੀ ਤੁਸੀਂ ਸੁ- ਸੁ- ਸੁਣ ਲਓ ਮੇਰੀ ਗੱਲ ਨੂੰ।
ਕੋਈ ਵੀ ਨਹੀਂ ਬਣੇਗਾ, ਸਾਰੇ ਬੋਲੀ ਵੀ ਜਾਂਦੇ।
ਮੈਂ ਆਪਣੀ ਪ੍ਰ- ਸੰਸਥਾ ਦਾ ਪ੍ਰਧਾਨ ਬਿਲਕੁਲ ਠੀਕ ਹਾਂ, ਸੰਤੁਸ਼ਟ ਹਾਂ। ਜਿਸ ਦਿਨ ਮੈਂ ਰਾਜਨੀਤੀ ਕਰਾਂਗਾ ਜਾਂ ਰਾਜਨੀਤੀ ਦਾ ਕੋਈ ਕੰਮ ਕਰਾਂਗਾ, ਤਾਂ ਮੈਂ ਸਭ ਤੋਂ ਪਹਿਲੇ ਅਸਤੀਫਾ ਦਿਆਂਗਾ।
ਅੱਛਾ, ਮੇਰਾ ਇੱਕ ਅਹਿਮ ਸਵਾਲ ਹੈ, ਉਹਦਾ ਜਵਾਬ ਦਿਓ। ਕਿਤੇ ਤੁਸੀਂ ਇਸ ਕਰਕੇ ਤਾਂ ਨਹੀਂ ਆਪਣੀ ਸੰਸਥਾ ਅਲੱਗ ਤੋਂ ਬਣਾਈ, ਤੁਹਾਨੂੰ ਪਤਾ ਲੱਗ ਗਿਆ ਵੀ ਸੰਵਿਧਾਨ ਦੇ ਵੀ ਰਾਜਨੀਤਿਕ ਬੰਦਾ ਉੱਥੇ ਪ੍ਰਧਾਨ ਨਹੀਂ ਬਣ ਸਕਦਾ, ਵੀ ਮੈਨੂੰ ਤਾਂ ਪ੍ਰਧਾਨ ਬਣਨ ਦਾ ਸ਼ੌਕ ਹੈ, ਮੈਂ ਅਲੱਗ ਸੰਸਥਾ ਬਣਾ ਕੇ ਪ੍ਰਧਾਨ ਬਣਾਂਗਾ?
ਐਸਾ ਕੁਛ-
ਤੁਸੀਂ ਵੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਬਣਾ ਸਕਦੇ ਸੀਗੇ, ਤੁਸੀਂ ਆਪ ਕਿਉਂ ਬਣੇ ਪ੍ਰਧਾਨ?
ਇਸ ਇਸ ਤਰ੍ਹਾਂ ਹੈ, ਮੈਂ ਤਾਂ ਹੈਰਾਨ ਹੋ ਰਿਹਾ ਵੀ ਤੁਹਾਡੇ ਸਵਾਲ ਹੀ ਬੜੇ ਅਜੀਬ ਕਿਸਮ ਦੇ ਆ।
ਸਰ, ਕਮਾ- ਅਸੀਂ ਦੇਖੋ
ਇਹ ਇਹ ਸਵਾਲ ਦਾ ਕੋਈ ਵਿੱਚ, ਪਰ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦਿਆਂਗਾ, ਬਟ ਬਟ ਮੈਨੂੰ ਇਹ ਮੈਨੂੰ ਹੱਸੀ ਆ ਰਹੀ ਹੈ, ਮੈਨੂੰ ਹੱਸੀ ਮੈਨੂੰ ਹੱਸੀ ਇਸ ਕਾਰਨ ਆ ਰਹੀ ਹੈ, ਮੈਨੂੰ ਹੱਸੀ ਮੈਨੂੰ ਹੱਸੀ ਇਸ ਕਾਰਨ ਆ ਰਹੀ ਹੈ ਵੀ ਤੁਹਾਨੂੰ ਤੁਸੀਂ ਜਵਾਬ ਸਵਾਲ ਜਿਹੜਾ ਨਾ ਬੇ-
ਕਿਉਂਕਿ ਨਾ ਕਈ ਕਈ ਬੰਦੇ ਕਹਿੰਦੇ ਕਿ ਕੁਕਰੇਜਾ ਜੀ ਨੂੰ ਪ੍ਰਧਾਨਗੀ ਤੇ ਚੇਅਰਮੈਨੀ ਦਾ ਬੜਾ ਸ਼ੌਂਕ ਹੈ, ਵੀ ਉੱਥੇ ਬਣ ਨਹੀਂ ਸਕਦੇ ਜੀ, ਸੰਵਿਧਾਨ ਹੈ।
ਚਲੋ, ਚਲੋ।
ਹੁਣ ਇਸ ਸੰਸਥਾ 'ਚ ਤਾਂ ਇਹੋ ਜਿਹਾ ਕੋਈ ਸੰਵਿਧਾਨ ਹੈ ਨਹੀਂ।
ਚਲੋ।
ਤੁਹਾਡਾ ਹੈਗਾ ਸੰਵਿਧਾਨ ਕੋਈ?
ਪ੍ਰੈਸ ਪ੍ਰੈਸ ਸਾਹਿਬਾਨ ਪ੍ਰੈਸ ਸਾਹਿਬਾਨ ਸਾਹਿਬਾਨ ਕ੍ਰਿਸ਼ਨ ਕੁਕਰੇਜਾ ਕਰਮਯੋਗੀ ਬੰਦਾ ਹੈ।
ਨਹੀਂ, ਪ੍ਰਧਾਨ
ਹੁਣ ਮੇਰੀ ਗੱਲ ਤੁਹਾਡੀ ਮੈਂ ਹੁਣ ਤੁਹਾਡੀ ਗੱਲਾਂ ਜਵਾਬ ਦੇ ਮੈਂ ਤੁਹਾਨੂੰ ਮੈਂ ਦੇ ਰਿਹਾ ਨਾ ਜਵਾਬ।
ਪ੍ਰਧਾਨਗੀ ਦਾ ਸ਼ੌਕ ਹੈ ਕਿ ਨਹੀਂ ਹੈ?
ਤੋਂ ਜੇ ਜੇ ਤੁਸੀਂ ਜੇ ਤੁਸੀਂ ਪ੍ਰ- ਸਵਾਲ ਹੀ ਆ ਪੁੱਛੋਗੇ, ਜਵਾਬ ਹੀ ਆ ਲੋਗੇ, ਕਿੱਦਾਂ ਗੱਲ ਬਣੇਗੀ?
ਠੀਕ ਹੈ, ਅੱਛਾ। ਚਲੋ, ਚਲੋ, ਬੋਲੋ।
ਤਰੀਕੇ ਨਾਲ, ਸਲੀਕੇ ਨਾਲ ਜਵਾਬ ਲਓ ਯਾਰ।
ਜੀ, ਜੀ ਜੀ ਸਰ, ਜੀ sir, okay okay, triple K.
Krishan Kukreja ਕਰਮਯੋਗੀ ਬੰਦਾ ਹੈ। ਕਰਮਾਂ ਦੇ ਹਿਸਾਬ ਨਾਲ ਸਮਾਜ ਦੇ ਵਿੱਚ ਫੈਸਲੇ ਹੁੰਦੇ ਆ, ਸਮਾਜ ਦੇ ਵਿੱਚ ਰੁਤਬੇ ਕਾਇਮ ਹੁੰਦੇ ਆ। ਮੇਰੇ ਜਿਹੜੇ ਕਰਮ ਹੈ, ਉਹ ਮੇਰੇ ਨਾਲ ਹੈ, ਇਹ ਮੇਰੇ ਮਰਦੇ ਦਮ ਤੱਕ ਚੱਲਣਗੇ। ਮੇਰੇ ਕਰਮਾਂ ਦੇ ਵਿੱਚ ਨਾ ਤਾਂ ਡਰ ਹੁੰਦਾ, ਮੇਰੇ ਕਰਮਾਂ 'ਚ ਨਾ ਸਵਾਰਥ ਹੁੰਦਾ, ਮੇਰੇ ਕਰਮਾਂ 'ਚ ਨਾ ਲਾਲਚ ਆਉਂਦੀ ਹੈ। ਨੰਬਰ ਇੱਕ। ਨੰਬਰ ਦੋ, ਰਹੀ ਗੱਲ ਤੁਹਾਡੀ ਵੀ ਤੁਸੀਂ ਮੈਨੂੰ ਕਿਹਾ ਪ੍ਰਧਾਨਗੀ ਦੀ, ਸ਼ੇਰ ਹੁੰਦਾ ਨਾ ਜਿਹੜਾ ਸ਼ੇਰ, ਉਹ ਜੰਗਲ ਦੇ ਵਿੱਚ ਇਕੱਲਾ ਹੀ ਚੱਲਦਾ, ਤੇ ਸੌ ਭੇੜੀਏ ਇਕੱਠੇ ਹੋ ਜਾਣ ਨਾ, ਉਹ ਸ਼ੇਰ ਦਾ ਮੁਕਾਬਲਾ ਨਹੀਂ ਕਰ ਸਕਦੇ। ਠੀਕ ਹੈ, ਮੇਰੇ ਕੋਲ ਤੁਸੀਂ ਅੱਜ ਕੁਝ ਸਿੱਖ ਕੇ ਜਾਓ ਕਿ ਜ਼ਿੰਦਗੀ ਦੇ ਵਿੱਚ ਕਿਸੇ ਵੀ ਫੀਲਡ ਦੇ ਵਿੱਚ ਰਹਿਣਾ ਨਾ, ਆਪਣੀ ਪਹਿਚਾਣ ਬਣਾਉਣ ਵਾਸਤੇ ਕਰਮ ਕਰਨੇ ਚਾਹੀਦੇ ਆ, ਕਰਮ ਕਰਨੇ ਚਾਹੀਦੇ ਆ। ਤੇ ਕੁਕਰੇਜਾ ਕਰਮ ਕਰ ਰਿਹਾ, ਮੈਨੂੰ ਪ੍ਰਧਾਨਗੀ ਦੀ ਕੋਈ ਲਾਲਚ ਨਹੀਂ ਹੈ। ਜਿਸ ਦਿਨ ਮੈਂ ਇਸ ਮਹਾਸੰਘ ਨੂੰ ਬੜੀ ਹੀ ਸਪੀਡ ਨਾਲ ਲੈਵਲ ਦੇ ਵਿੱਚ ਖੜਾ ਕਰਤਾ, ਬੜੀ ਹੀ ਜਲਦੀ, ਬਹੁਤ ਹੀ ਜਲਦੀ ਮੈਂ ਆਪਣਾ ਅਹੁਦਾ ਛੱਡਾਂਗਾ, ਅਹੁਦਾ ਵੀ ਛੱਡਾਂਗਾ, ਲੇਕਿਨ ਅਹੁਦਾ ਛੱਡਣ ਤੋਂ ਬਾਅਦ ਮੈਂ ਆਪਣੇ ਉਸ ਭਾਰਤੀ ਬਹਾਵਲਪੁਰ ਮਹਾਸੰਘ ਗਲਤ ਕੰਮ ਨਹੀਂ ਹੋਣ ਦਿਆਂਗਾ।
ਉਹ ਤਾਂ ਤੁਸੀਂ ਉਹ ਤਾਂ ਤੁਸੀਂ ਫਿਰ ਐਮਐਲਏ ਬਣ ਜਾਓਗੇ ਨਾ ਸ਼ਹਿਰ ਦੇ। ਤੁਸੀਂ ਕਹਿੰਦੇ ਮੈਂ ਮਤਲਬ
ਦੇਖੋ ਫਿਰ ਹੁਣ ਸਵਾਲ ਤੁਸੀਂ ਕੋਈ ਸਵਾਲ ਤੁਸੀਂ ਛੱਡ ਨਹੀਂ ਰਹੇ, ਤੁਸੀਂ ਸਵਾਲ ਆਪ ਕਰੀ ਜਾਂਦੇ ਹੋ, ਤੁਸੀਂ ਕਰੀ ਚੱਲੋ, ਮੈਨੂੰ ਬੜਾ ਖੁਸ਼ੀ ਹੋ ਰਹੀ ਹੈ, ਮੈਂ ਤੁਹਾਨੂੰ ਜਵਾਬ ਦੇ ਰਿਹਾ। ਹੁਣ
ਤੁਹਾਡੀ ਮੰਜ਼ਿਲ ਐਮਐਲਏ ਹੈ ਨਾ, ਜਦ
ਇੱਕ ਕੁਕਰੇਜਾ ਜੀ, ਇੱਕ ਮਿੰਟ ਕੁਕਰੇਜਾ ਜੀ,
ਹੁਣ ਅੱਛਾ, ਮੈਂ
ਤੁਸੀਂ ਇਸ ਇਸ ਸੰਸਥਾ ਤੋਂ
ਇੱਕ ਇੱਕ ਮਿੰਟ,
ਜੇ
ਇਸ ਸੰਸਥਾ ਤੋਂ ਐਮਐਲਏ ਬਣ ਜਾਓਗੇ।
ਕੁਕਰੇਜਾ ਜੀ, ਕੁਕਰੇਜਾ ਜੀ,
ਜੇ ਜੇ ਪੰਜ ਮਿੰਟ ਪਹਿਲੇ ਮੇਰੀ ਮਨਸ਼ਾ ਸੀਗੀ ਪ੍ਰਧਾਨ ਦੀ, ਹੁਣ ਉਹ ਜਵਾਬ ਨਹੀਂ, ਮੈਂ ਛੱਡ ਦਿਆਂਗਾ ਨਹੀਂ।
ਤੁਸੀਂ ਕਹਿ ਰਹੇ ਮੈਂ ਛੱਡ ਦਾਂਗਾ, ਤੁਸੀਂ ਐਮਐਲਏ ਬਣੋਗੇ,
ਅੱਛਾ, ਹੋਰ ਵੀ ਸੁਣ ਲਓ ਫਿਰ।
ਕੁਕਰੇਜਾ ਜੀ, ਮੇਰੀ ਕੁਕਰੇਜਾ
ਬਣੋਗੇ ਐਮਐਲਏ?
ਉਹ ਤੁਸੀਂ ਮੈਨੂੰ ਤੁਸੀਂ ਨਾ ਤੁਹਾਡੇ ਸੁਪਨੇ ਨਹੀਂ ਪੂਰੇ ਹੋ ਸਕਦੇ, ਨਾ ਹੀ ਤੁਸੀਂ ਮੁਕਾਬਲਾ ਕਰ ਸਕਦੇ ਹੋ ਮੇਰੀ ਗੱਲਾਂ ਦਾ।
ਜੀ, ਕੁਕਰੇਜਾ ਜੀ, ਮੇਰੇ ਸਵਾਲ ਦਾ ਜਵਾਬ ਦਿਓ।
ਹਾਂ ਬੋਲੋ ਬੋਲੋ।
ਕੁਕਰੇਜਾ ਜੀ, ਮੇਰੇ ਸਵਾਲ ਦਾ ਜਵਾਬ ਦਿਓ।
ਹੂੰ
ਦਰਸ਼ਕਾਂ ਨੂੰ ਇਹ ਦੱਸ ਦਿਓ, ਸ਼ੇਰ ਤਾਂ ਤੁਸੀਂ ਆਪਣੇ ਆਪ ਨੂੰ ਕਹਿ ਲਿਆ, ਭੇੜੀਆ ਕਿਹਨੂੰ ਕਿਹਾ?
ਹਾਂ
ਤਾਂ ਆਪਣੇ ਮੈਂਬਰਾਂ ਨੂੰ ਕਿਹਾ ਕਿ ਉਹਨਾਂ ਦੇ ਮੈਂਬਰਾਂ ਨੂੰ ਕਿਹਾ?
ਹਾਂ,
ਦੇਖੋ, ਇੱਕ ਕਹਾਵਤ ਹੈ, ਉਹ ਇੱਕ ਮਿੰਟ ਯਾਰ, ਤੁਸੀਂ ਦੋਨੋਂ ਭਰਾ ਲੱਗ ਜਾਓ, ਚਾਰ ਭਰਾ ਲੱਗ ਜਾਓ, ਜਵਾਬ ਤਾਂ ਟਿਕਾ ਕੇ ਹੀ ਦਿਆਂਗਾ।
ਭੇੜੀਏ ਕਿਹੜੇ?
ਦਿਓ ਇੱਧਰ ਕੈਮਰੇ 'ਚ।
ਕਹਾਵਤ ਹੈ, ਦੋ ਹੈ, ਹੁਣ ਬੋਲਣਾ ਨਾ। ना थके हैं पाँव ना ही हिम्मत हारी है, मैंने देखे हैं कई दौर, सफ़र आज भी जारी है। ਨੰਬਰ ਇੱਕ। ਨੰਬਰ ਦੋ, किरदार जितना ईमानदार होगा जनाजा उतना शानदार निकलेगा। ਇਹਨਾਂ ਗੱਲਾਂ ਦੇ ਵਿੱਚ ਬਹੁਤ ਮਤਲਬ ਦੱਸਦਾ। ਜੇ ਫਿਰ ਵੀ ਪੁਸ਼ਟੀ ਨਹੀਂ ਆਉਂਦੀ ਤਾਂ ਤੁਹਾਡੀ ਗੱਲ ਦਾ ਤੁਹਾਨੂੰ ਜਵਾਬ ਦੇ ਦਿੰਦਾ। ਇੱਕ ਕਹਾਵਤ ਹੈ, ਸ਼ੇਰ ਜਦ ਚੱਲਦਾ ਨਾ, ਸੌ ਭੇੜੀਏ ਇਕੱਠੇ ਹੋ ਜਾਣ, ਇਹ ਕਹਾਵਤ ਹੈ, ਤਾਂ ਉਹਦਾ ਮੁਕਾਬਲਾ ਨਹੀਂ ਕਰ ਸਕਦੇ। ਇਹ ਮੇਰੀ ਗੱਲ ਦਾ ਜਵਾਬ ਹੈ।
ਨਹੀਂ, ਮੈਂ ਵੀ ਤਾਂ ਇਹੀ ਪੁੱਛ ਰਿਹਾ, ਸ਼ੇਰ ਤਾਂ ਤੁਸੀਂ ਆਪਣੇ ਆਪ ਨੂੰ ਕਹਿ
ਭੇੜੀਏ ਕੌਣ ਹੈ?
ਫਿਰ ਫਿਰ ਕਹਾਵ
ਲਿਆ, ਭੇੜੀਏ ਕੌਣ ਹੈ?
ਸਰ, ਇਹ ਤੁਹਾਡੀ ਦੋ ਦੋ ਸੰਸਥਾਵਾਂ ਦੀ ਆਪਸੀ ਜਿਹੜੀ ਜੁਗਲਬੰਦੀ ਕਹਿ ਲਓ ਜਾਂ ਲੜਾਈ ਕਹਿ ਲਓ, ਤੁਸੀਂ ਕਹਿ ਸਕਦੇ ਜੋ ਵੀ, ਇਹਦੇ ਵਿੱਚ ਪਿਸ ਕੌਣ ਰਿਹਾ? ਆਮ ਸਮਾਜ ਪਿਸ ਰਿਹਾ। ਸਮਾਜ ਵਾਸਤੇ ਕੀ ਤੁਸੀਂ ਕਰ ਰਹੇ ਹੋ?
ਦੇਖੋ, ਮੈਂ ਤਾਂ ਕਰ ਮੈਂ ਤਾਂ ਕਰ ਹੀ ਰਿਹਾ ਯਾਰ, ਮੈਂ ਤਾਂ ਧਮਨ
ਕਰ ਤਾਂ ਰਹੇ ਹੋ ਤਾਂ ਕਹਿ ਰਹੇ ਦੱਸ ਰਹੇ ਨੇ।
ਕੀ ਇਹ ਜੇ ਆਪਾਂ ਜੇ ਆਪਾਂ ਸਮਾਜ ਵਾਲੀ ਗੱਲ ਕਰੀਏ, ਤੁਹਾਡਾ ਉਹ ਫੰਕਸ਼ਨ ਫਲॉप ਫਲॉਪ ਗਿਆ ਸੀ ਜਿਹੜਾ।
ਸਾਹਿਬ ਜੋ ਮੈਂ ਜੋ ਮੇਰਾ ਟਰੈਕ ਹੈ ਨਾ, ਬਿਲਕੁਲ ਫਲੌਪ ਨਹੀਂ ਗਿਆ ਸੀਗਾ, ਬੜਾ ਇਹ ਸਵਾਲ ਟਿਕਾ ਕੇ ਕਰਿਆ। ਹੁਣ ਇਹਦਾ ਜਵਾਬ ਸੁਣ ਲਓ, ਇਹ ਜਵਾਬ ਸੁਣ ਲਓ।
ਹਾਂ, ਫਲਾਪ ਸੀ।
ਇੱਕ ਡਰ ਹੈ ਨਾ, ਕੰਸ ਕ੍ਰਿਸ਼ਨ ਦੀ ਮੌਤ ਤੋਂ ਮਾਰਨ ਤੋਂ ਪਹਿਲੇ ਹੀ ਮਰ ਗਿਆ ਸੀਗਾ। ਕਿੱਦਾਂ ਮਰ ਗਿਆ ਸੀਗਾ? ਉਹਨੂੰ ਰਾਤ ਦਿਨ ਉੱਠਦੇ ਬੈਠਦੇ ਖਾਂਦੇ ਪੀਂਦੇ ਕ੍ਰਿਸ਼ਨ ਨਜ਼ਰ ਆ ਰਿਹਾ ਸੀਗਾ।
ਪੂਰੇ ਕੁਕਰੇਜਾ ਨਜ਼ਰ ਆ ਰਿਹਾ ਸੀ ਸਾਰਿਆਂ ਨੂੰ।
ਇੱਕ ਮਿੰਟ, ਇੱਕ ਮਿੰਟ, ਫਿਰ ਗੱਲ ਦਾ ਜਵਾਬ ਸੁਣ ਲਓ, ਮੇਰੇ ਕੋਲ ਹਰ ਗੱਲ ਦਾ ਜਵਾਬ ਹੈ। ਕ੍ਰਿਸ਼ਨ ਨੇ ਕੁਝ ਕਰਿਆ ਤਾਂ ਨਹੀਂ ਸੀਗਾ। ਮੈਂ ਜੋ ਜੋ ਉਹ ਕਰ ਰਿਹਾ ਉਹਨੂੰ ਡਰ ਹੋ ਗਿਆ ਕੰਸ ਨੂੰ। ਹੁਣ ਮੈਂ ਜੋ ਕਰ ਰਿਹਾ ਮੈਂ ਕੀ ਕੀ ਕਰ ਰਿਹਾ? ਮੈਂ ਆਪਣੀ ਸੰਸਥਾ ਵਾਸਤੇ ਬਹੁਤ ਵਧੀਆ ਕਰ ਰਿਹਾ, ਮੈਂ ਸਮਾਜ ਵਾਸਤੇ ਬਹੁਤ ਵਧੀਆ ਕਰ ਰਿਹਾ। ਉਹ ਡਰ ਪੈਦਾ ਹੋ ਰਿਹਾ। ਹੁਣ ਜਿਸ ਨੂੰ ਡਰ ਪੈਦਾ ਹੋ ਰਿਹਾ, ਤੇ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਡਰ ਅਜੇ ਦਸ ਪਰਸੈਂਟ ਹੈ।
ਇੱਕ ਗੱਲ ਛੋਟੀ ਜਿਹੀ, ਇੱਕ ਗੱਲ ਹੋਰ ਸਰ, ਇੱਕ ਮੈਂ ਤੁਹਾਡੇ ਤੋਂ ਗੱਲ ਇੱਕ ਗੱਲ ਪਰਸਨਲੀ ਮੈਂ ਪੁੱਛਣਾ ਚਾਹੁੰਦਾ।
ਇਹ ਡਰ ਨਾ ਨੱਬੇ ਪਰਸੈਂਟ ਹੋਣਾ ਆਉਣ ਵਾਲੇ ਛੇ ਮਹੀਨੇ 'ਚ।
ਤੁਸੀਂ ਆਪਣੇ ਆਪ ਨੂੰ ਦੱਸ ਰਹੇ ਹੋ ਵੀ ਤੁਹਾਡੇ ਨਾਲ ਦਿੱਲੀ ਦੀ ਸੰਸਥਾ ਜੁੜੀ ਹੋਈ ਹੈ, ਦੁਲੀਆ ਦੀ ਸੰਸਥਾ, ਜਿਹੜੀ ਵੱਡੀ ਵੱਡੀ ਸੰਸਥਾਵਾਂ ਜੁੜੀਆਂ ਹੋਈਆਂ, ਫਿਰ ਤੁਸੀਂ ਪਟਿਆਲੇ ਦੀ ਸੰਸਥਾ ਪਿੱਛੇ ਕਿਉਂ ਪਏ ਹੋਏ ਹੋ? ਉਹ ਜ਼ਿਲ੍ਹੇ ਦੀ ਹੈ, ਆਪਣੀ ਜ਼ਿਲ੍ਹੇ 'ਚ ਹੀ ਹੈ ਤਾਂ
ਓਹੋ, ਪਟਿਆਲੇ ਦੀ ਸੰਸਥਾ ਨਹੀਂ ਹੈ ਮੇਰੇ ਪਿਆਰੇ ਪ੍ਰੈਸ ਸਾਹਿਬਾਨ ਸਾਹਿਬ।
ਸਾਨੂੰ ਜਿੰਦੀ ਜਾਨ।
ਸੁਣੋ, ਭਾਰਤੀ ਬਹਾਵਲਪੁਰ ਮਹਾਸੰਘ ਇੱਕ ਤੀਹ ਸਾਲ ਪੁਰਾਣੀ ਸੰਸਥਾ ਹੈ, ਰਾਜ ਖੁਰਾਨਾ ਨੇ ਬਣਾਈ ਸੀ।
ਠੀਕ ਹੈ ਜੀ,
ਜਦ ਰਾਜ ਖੁਰਾਨਾ ਨੇ ਬਣਾਈ ਸੀ, ਉਹ ਨਾਨ ਪੋਲੀਟੀਸ਼ੀਅਨ ਹੀ ਬਣਾਈ ਸੀ। ਫਿਰ ਰਾਜ ਖੁਰਾਨਾ ਐਮ ਐਲ ਏ ਬਣ ਗਿਆ, ਉਹਨੇ ਅਸਤੀਫਾ ਦੇ ਦਿੱਤਾ। ਉਹ ਫਿਰ ਵੀਹ ਸਾਲ ਦਾ ਡੈਡ ਹੀ ਰਹੀ ਖੁਰਾਣੇ ਦੇ ਹੁੰਦੇ ਜਿੰਦੇ ਜਿੰਦੇ। ਉਸ ਤੋਂ ਬਾਅਦ ਫਿਰ ਮਦਨ ਲਾਲ ਹਸੀਜਾ ਬਣਿਆ। ਮਦਨ ਲਾਲ ਹਸੀਜਾ ਬਹੁਤ ਵਧੀਆ ਬੰਦਾ ਸੀ, ਸ਼ਰੀਫ ਸੀ, ਪ੍ਰੋਫੈਸਰ ਸੀਗਾ, ਲੈਕਚਰਰ ਸੀਗਾ ਯੂਨੀਵਰਸਿਟੀ ਦੇ ਵਿੱਚ, ਉਹ ਕੰਮ ਕਰ ਰਿਹਾ ਸੀਗਾ। ਪਹਿਲਾ ਇੱਕ ਸੀਨੀਅਰ ਵਾਈਸ ਪ੍ਰਧਾਨ ਜਿਹਨੂੰ ਜਿਹੜਾ ਕਿ ਪੋਲੀਟਿਕਸ ਦੇ ਵਿੱਚ ਸੀਗਾ, ਉਹ ਅੱਜ ਵੀ ਹੈ, ਹਾਂ,
ਕੌਣ ਕੌਣ ਨਾਮ ਕੀ ਹੈ ਜੀ?
ਕਿਆ ਨਾਮ ਹੈ?
ਸ਼ਾਮ ਸੁੰਦਰ ਵਧਵਾ।
ਅੱਛਾ, ਠੀਕ ਹੈ।
ਉਹਨੇ ਖਰਾਬ ਕੀਤਾ। ਉਹਨੇ ਜਦ ਖਰਾਬ ਕੀਤਾ ਤੇ ਉਹਨੇ ਕੰਮ ਉਹ ਕੰਮ ਕਰ ਹੀ ਨਹੀਂ ਸਕਿਆ ਵਿਚਾਰਾ। ਜਦੋਂ ਕੰਮ ਨਹੀਂ ਕਰ ਸਕਿਆ ਤਾਂ ਉਹ ਬੜਾ ਮਾਯੂਸ ਹੋ ਗਿਆ, ਮਾਯੂਸ ਹੋ ਗਿਆ, ਖੂਨ ਦੇ ਆਂਸੂ ਰੋਏ ਉਹਨੇ। ਉਸ ਤੋਂ ਬਾਅਦ ਉਹ ਵਿਡਰਾ ਕਰ ਗਿਆ। ਸੇਮ ਪੋਜੀਸ਼ਨ ਅੱਜ ਗਿਆਨਚੰਦ ਕਟਾਰੀਆ ਕਹਿ ਰਿਹਾ ਮੈਂ ਵਿਡਰਾ ਕਰ ਰਿਹਾ। ਤੁਸੀਂ ਸਮਝ ਸਕਦੇ ਹੋ, ਇੱਕ ਮਿੰਟ, ਸਮਝ ਸਕਦੇ ਹੋ।
ਚਲੋ ਆਪਾਂ ਖਤਮ ਕਰੀਏ।
ਜੇ ਪੋਲੀਟੀਸ਼ੀਅਨ ਇਹ ਸੋਚ ਲੈਣ ਕਿ ਅਸੀਂ ਬਰਾਦਰੀ ਨੂੰ, ਸਮਾਜ ਨੂੰ ਆਪਣੇ ਮੁਤਾਬਿਕ ਚਲਾ ਲਾਂਗੇ, ਤਾਂ ਉਹਨਾਂ ਦਾ ਸੁਪਨਾ ਹੈ, ਉਹਨਾਂ ਦਾ ਵਹਿਮ ਹੈ। ਮੈਂ ਇਸੀ ਵਹਿਮ ਨੂੰ ਦੂਰ ਕਰਨ ਵਾਸਤੇ, ਸਮਾਜ ਨੂੰ ਚਾਨਣਾ ਪਾਉਣ ਵਾਸਤੇ, ਪ੍ਰੈਸ ਨੂੰ ਚਾਨਣਾ ਪਾਉਣ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਹੈ ਵੀ ਹੁਣ ਛੇ ਸਾਲ ਦਾ ਬਰਬਾਦ ਹੋ ਗਏ, ਹੁਣ ਅਗਲੇ ਜਿਹੜੇ ਤਿੰਨ ਸਾਲ ਹੈ ਜਾਂ ਜਿਹੜੀ ਅਗਲੇ ਮਹੀਨੇ ਚੋਣ ਹੈ, ਨਾਨ ਪੋਲੀਟੀਸ਼ੀਅਨ ਪ੍ਰਧਾਨ ਬਣੇਗਾ। ਜੇ ਤੁਹਾਡੇ ਇਸ ਪ੍ਰੈਸ ਰਾਹੀਂ ਮੇਰੀ ਗੱਲ ਉਹ ਸਮਝ ਗਏ ਤਾਂ ਅੱਛੀ ਗੱਲ ਹੈ, ਨਹੀਂ ਸਮਝ ਗਏ ਤਾਂ ਉਸ ਦਿਨ ਮੀਟਿੰਗ ਦੇ ਵਿੱਚ ਬਰਾਬਰ ਪੈਰਲਲ ਪ੍ਰੈਸ ਕਾਨਫਰੰਸ ਹੋਏਗੀ ਹਰਿਦੁਆਰ ਦੇ ਵਿੱਚ।
ਅਖੀਰ 'ਚ ਤੁਸੀਂ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਚੇਤਾਵਨੀ ਦੇਣਾ ਚਾਹੁੰਦੇ ਹੋ?
ਚੇਤਾਵਨੀ ਕਿਹਨਾਂ ਨੂੰ ਦੇਣਾ ਚਾਹੁੰਦੇ ਹੋ? ਚੇਤਾਵਨੀ।
ਦੇਖੋ, ਇਹ ਸਾਡੀ ਕੌਮ ਦਾ, ਸਾਡੀ ਬਰਾਦਰੀ ਦਾ, ਸਾਡੀ ਸੰਸਥਾ ਦਾ ਸਵਾਲ ਹੈ। ਮੈਂ ਤੁਹਾਡੇ ਚੈਨਲ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਉਹਨਾਂ ਅਧਿਕਾਰੀਆਂ ਨੂੰ ਜਿਹਨਾਂ ਨੇ ਜੂਰੀ ਬਣਨਾ ਹੈ। ਸਾਡੇ ਸੀਨੀਅਰ ਬਜ਼ੁਰਗ ਕੁਝ ਦਿੱਲੀ ਤੋਂ ਹੈ, ਕੁਝ ਹਰਿਦੁਆਰ ਤੋਂ ਹੈ, ਉਹ ਉਹਨਾਂ ਨੇ ਉਹਨਾਂ ਨੇ ਮੇਜ਼ਬਾਨੀ ਕਰਨੀ ਹੈ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਭੀਸ਼ਮ ਪਿਤਾਮਾ ਨਾ ਬਣੋ, ਸੱਚ ਨੂੰ ਸੱਚ ਕਹਿਣਾ ਸਿੱਖੋ ਤੇ ਕੌਮ ਦਾ, ਬਰਾਦਰੀ ਦਾ ਅਗਰ ਭਲਾ ਕਰਨ ਚਾਹੁੰਦੇ ਹੋ ਤਾਂ ਸਾਫ਼ ਸੱਥਾਂ ਦੇ ਵਿੱਚ ਵਿਰੋਧ ਕਰੋ ਕਿ ਪੋਲੀਟੀਸ਼ੀਅਨ ਬੰਦਾ ਇਸ ਮਹਾਸੰਘ ਦੇ ਵਿੱਚ ਨਹੀਂ ਆਏਗਾ। ਅਗਰ ਉਹਨਾਂ ਨੇ ਰੋਲ ਸਹੀ ਨਾ ਨਿਭਾਇਆ ਤਾਂ ਇਹ ਸ਼ੇਰ ਕ੍ਰਿਸ਼ਨ ਕੁਕਰੇਜਾ ਜਿੰਦਾ ਹੈ, ਫਿਰ ਬਰਾਬਰ ਪ੍ਰੈਸ ਕਾਨਫਰੰਸ ਕਰਕੇ ਦੱਸ ਦੱਸ ਹਾਂ, ਹਰਿਦੁਆਰ ਕੀਤੀ ਜਾਏਗੀ।
ਹਰਿਦੁਆਰ ਦੇ ਵਿੱਚ ਕੀਤੀ ਜਾਏਗੀ, ਹਰਿਦੁਆਰ ਦੇ ਵਿੱਚ ਕੀਤੀ ਜਾਏਗੀ।